ਦਾ ਇਲਾਕਾ ਹੈ ਜੀ ਇਹ। ਸੋ ਆਜੋ ਆਪਾਂ ਚੱਲਦੇ ਆ ਘਰ ਮੁੰਡਿਆਂ ਦੇ ਜਿੱਥੇ ਘਰ 'ਚ ਖੜਾ। ਪਹਿਲਾਂ ਘਰਾਂ ਦੇ ਖਰਚੇ ਦੱਸ ਦਿਓ ਵੀ ਘਰਾਂ ਦੇ ਖਰਚੇ ਹੈ ਕਿੱਦਾਂ ਉਰੇ।
ਵਿਜੇ ਬਾਈ, ਏਜੰਟ ਨੂੰ ਵੀਹ ਵੀਹ ਲੱਖ ਰੁਪਏ ਤਾਂ ਦੇ ਦਿੰਦੇ ਨੇ ਨਾ, ਬਟ ਆਪਦੇ ਬੱਚੇ ਦੀ ਪਾਕਟ 'ਚ ਪੰਜ ਸੌ ਪਾਉਂਡ ਪਾ ਕੇ ਤੋਰ ਦਿੰਦੇ ਨੇ।
ਹਾਂ ਹਾਂ
ਬੱਚਾ ਡਿਪਰੈਸ਼ਨ 'ਚ ਚੱਲ ਜਾਂਦਾ ਹੈ। ਸੌ ਪਾਉਂਡ ਤੇ ਤੁਹਾਨੂੰ ਖਾਣਾ ਡੋਲੇ ਤੇ ਹਰੇਕ ਚੀਜ਼ ਮੁੱਲ ਦੀ ਆ। ਸੋਚ ਉਹਨਾਂ ਦਾ ਨਵੇਂ ਏਜੰਟ ਮੇਰੇ ਅਕੋਰਡਿੰਗ ਗਲਤ ਨੇ। ਉਹ ਪਤਾ ਬੱਚੇ ਨੂੰ ਤੁਹਾਡੇ ਇੱਕ ਅੱਧੇ ਚੋਂ ਰੀਪੇਅਰ ਜਾਂ ਕੁਝ ਵੀ ਹੈਗੀ ਤਾਂ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ। ਇੱਥੇ ਯੂਕੇ ਪੀਆਰ ਲੈਣ ਲਈ ਤੁਹਾਨੂੰ ਸਪਾਂਸਰਡ ਕੰਪਨੀ ਲੱਭਣੀ ਪੈਂਦੀ ਆ। ਯੂਕੇ ਦਾ ਹੁੰਦਾ ਪ੍ਰੋਸੈਸ ਹੈਗਾ ਪੀਆਰ ਤੱਕ ਦਾ ਸੱਠ ਲੱਖ ਪਾਉਂਡ। ਜੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ, ਕੋਈ ਸਕਿੱਲ ਆ ਤਾਂ ਤਾਂ ਜੌਬ ਹੈਗੀ ਆ। ਲੇਬਰ ਲਈ ਬਹੁਤ ਰੇਅਰ ਜੌਬ ਬਣ ਸਿਕਿਉਰਿਟੀ ਲੈਂਦੇ ਨੇ। ਫਿਰ ਆਪਾਂ ਏਜੰਸੀ ਥਰੂ ਲੱਭਦੇ ਆ, ਦੋ ਸੌ ਤਿੰਨ ਸੌ ਆਪਦੀ ਫੀਸ ਲੈਂਦੇ ਆ, ਉਹ ਘਰ ਦਵਾਉਣ ਦੀ ਕੰਟਰੈਕਟ।
ਹਾਂ ਹਾਂ
ਸਾਨੂੰ ਪੰਦਰਾਂ ਸੌ ਚ ਘਰ ਪੈ ਰਿਹਾ ਵਿਦ ਵਾਈਫਾਈ ਫੁੱਲ ਸਾਰਾ ਕੁਝ।
ਹੂੰ ਹੂੰ
ਡਿਪਰੈਸ਼ਨ ਹੋ ਜਾਂਦਾ, ਜੀ ਨਹੀਂ ਲੱਗਦਾ, ਕਿਉਂਕਿ ਪਹਿਲੇ ਉਹਦੇ ਲਈ ਸਭ ਕੁਝ ਨਿਊ ਹੁੰਦਾ ਹੈ। ਆਪਦੇ ਮਨ ਦੀ ਖਾਰ ਖਾਂਦੇ ਹੁੰਦੇ ਆ, ਆਪਦੀ ਪੁਰਾਣੀ ਲੁੱਟ ਲੈਂਦੇ ਆ, ਉਹ ਕਿਸੇ ਨੂੰ ਮੋਟੀਵੇਟ ਨਹੀਂ ਕਰਦੇ ਹੁੰਦੇ।
ਗੁਰਦੁਆਰਾ ਸਾਹਿਬ ਇੱਥੇ ਆ, ਜਿਹੜੇ ਬੱਚਿਆਂ ਨੂੰ ਉਰੇ ਸਾਂਭ ਲੈਂਦੇ ਆ ਉਹਨਾਂ।
ਏਜੰਟਾਂ ਦਾ ਕਮਿਸ਼ਨ ਹੁੰਦਾ ਯੂਨੀਵਰਸਿਟੀਜ਼ ਨਾਲ।
ਹੂੰ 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 ਸਤਿ ਸ੍ਰੀ ਅਕਾਲ ਦੋਸਤੋ, ਲੈਸਟਰ ਦੇ ਵਿੱਚ ਖੜਾ, ਯੂਕੇ ਦੇ ਸ਼ਹਿਰ ਲੈਸਟਰ ਦੇ ਵਿੱਚ। ਪਿਛਲੀ ਮੈਂ ਵੀਡੀਓ 'ਚ ਦਿਖਾਇਆ ਸੀਗਾ ਇੱਥੇ ਕੁਝ ਮੁੰਡੇ ਕਿੱਦਾਂ ਕੰਮ ਕਰਦੇ ਆ। ਸੋ ਅੱਜ ਫੇਰ ਉਸੇ ਲੜੀ ਨੂੰ ਅੱਗੇ ਕਰਦੇ ਹੋਏ ਹਨਾ ਆਪਾਂ ਆਏ ਆ ਇੱਥੇ। ਸਟੂਡੈਂਟ ਲਾਈਫ ਹੈ ਕਿੱਦਾਂ ਦੀ, ਕਿੱਦਾਂ ਦੇ ਘਰਾਂ ਦੇ ਵਿੱਚ ਰਹਿੰਦੇ ਆ ਮੁੰਡੇ, ਕਿੰਨਾ ਕੁ ਖਰਚਾ ਆ ਜਾਂਦਾ ਆਪਣੇ ਮੁੰਡਿਆਂ ਦਾ ਜਿਹੜੇ ਇੱਥੇ ਰਹਿੰਦੇ ਆ। ਤੇ ਆਪਾਂ ਮਿਲਾਉਂਦੇ ਆ ਤੁਹਾਨੂੰ ਮੁੰਡਿਆਂ ਨਾਲ ਤੇ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਉਹਨਾਂ ਦਾ ਰਹਿਣ ਸਹਿਣ, ਕਿੱਦਾਂ ਦੇ ਕੰਮ ਕਾਰ ਆ, ਗੱਲਬਾਤਾਂ ਵੀ ਕਰਾਂਗੇ ਉਹਨਾਂ ਨਾਲ। ਆਜੋ ਮੇਰੇ ਨਾਲ। ਸੋ ਲੈਸਟਰ ਦਾ ਇਲਾਕਾ ਹੈ ਜੀ ਇਹ। ਸੋ ਆਜੋ ਆਪਾਂ ਚੱਲਦੇ ਆ ਘਰ ਮੁੰਡਿਆਂ ਦੇ ਜਿੱਥੇ ਰਹਿੰਦੇ ਆ। ਇੱਥੇ ਆਪਣੇ ਬੰਦੇ ਰਹਿੰਦੇ ਆ ਘਰਾਂ ਦੇ ਵਿੱਚ, ਗੱਡੀਆਂ ਗੁੱਡੀਆਂ ਖੜਾਈਆਂ ਹੋਈਆਂ ਬੰਦਿਆਂ ਨੇ ਆਪਣੇ ਨੇ, ਪੰਜਾਬ ਲਿਖਿਆ ਗੱਡੀਆਂ ਦੇ ਮੂਹਰੇ। ਚੱਲਦੇ ਆ। ਸੋ ਘਰ ਦੇ ਅੰਦਰ ਇਹਨਾਂ ਦੇ ਏਦਾਂ ਹਨੇਰਾ ਹੀ ਰੱਖਿਆ ਪਿਆ ਮੁੰਡਿਆਂ ਨੇ। ਕਿਚਨ ਇੱਦਾਂ ਇਹਨਾਂ ਦੀ। ਦੋਸਤੋ, ਅਗਰ ਤੁਸੀਂ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਉਹ ਵੀ ਪਲੀਜ਼ ਕਰ ਲਿਓ, ਕਿਉਂਕਿ ਇਦਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿਣੀਆਂ।
ਆ ਗਿਆ।
ਹੈਲੋ ਲਾਡੀ ਸਿੰਘ, ਕੀ ਹਾਲ ਆ?
ਵਧੀਆ ਵਧੀਆ, ਕੀ ਬੰਦਾ ਆ ਗਏ।
ਹੋਰ ਠੀਕ?
ਵਧੀਆ ਵਧੀਆ ਵਧੀਆ।
ਮੈਂ ਕਿਹਾ ਤੇਰਾ ਘਰ ਦਿਖਾ ਦੇਵਾਂ ਪਹਿਲਾਂ ਥੋੜਾ ਜਿਹਾ ਮੋਟਾ ਮੋਟਾ, ਤੇ ਤਾਂ ਕਿ ਆਉਣ ਵਾਲੇ ਵਾਲਿਆਂ ਨੂੰ ਪਤਾ ਰਹਿੰਦਾ ਵੀ ਕਿਸ ਤਰ੍ਹਾਂ ਦੀ ਲਾਈਫ ਆ, ਕਿੱਦਾਂ ਦੇ ਮੁੰਡੇ ਰਹਿੰਦੇ ਆ।
ਦਿਖਾਓ ਦਿਖਾਓ।
ਇੱਧਰ ਵਾਸ਼ਰੂਮ ਆ ਹੈ?
ਹਾਂਜੀ।
ਓਕੇ, ਅੱਛਾ, ਇੱਧਰ ਵਾਸ਼ਰੂਮ ਹੋ ਗਿਆ।
ਆ ਦੂਜਾ ਰੂਮ।
ਇੱਕ ਰੂਮ ਇੱਧਰ ਹੋ ਗਿਆ। ਇੱਧਰ ਵੀ ਮੁੰਡਾ ਰਹਿੰਦਾ ਕੋਈ?
ਨਹੀਂ, ਮੁੰਡਾ ਜਾ ਸਕਦਾ ਅੰਦਰ, ਕੋਈ ਨਹੀਂ ਇੱਧਰ।
ਅੱਛਾ ਅੱਛਾ, ਓਕੇ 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 ਓਕੇ। ਇੱਕ ਬੈਡਰੂਮ ਆ ਏ ਠੀਕ, ਤੇ ਇੱਕ ਬੈਡਰੂਮ ਆ ਏ ਮੁੰਡੇ ਦਾ। ਲਾਡੀ, ਇੱਕ ਮੁੰਡੇ ਥੱਲੇ ਆ ਮੁੰਡਾ, ਉਹ ਹਜੇ ਆਰਾਮ ਕਰ ਰਿਹਾ ਤਾਂ ਇਸ ਕਰਕੇ ਮੈਂ ਉਹਦੇ ਨਾਲ ਗੱਲਬਾਤ ਨਹੀਂ ਕਰੀ, ਬਾਅਦ ਵਿੱਚ ਕਰਦੇ ਆ ਉਹਦੇ ਨਾਲ। ਸੋ ਹੋਰ ਸੁਣਾ ਲਾਡੀ ਸਿੰਘ, ਤੇਰਾ ਕਿਆ ਹਾਲ?
ਵਧੀਆ ਵੀਰੇ ਬਾਈ, ਵਧੀਆ ਵਧੀਆ।
ਠੀਕ ਹੈ, ਕਾਇਮ? ਵੀਡੀਓ ਬਹੁਤ ਵਾਇਰਲ ਹੋਈ ਜਿਹੜੀ ਤੂੰ ਪਿਛਲੀ ਦੀ, ਤੇ ਮੈਂ ਕਿਹਾ ਜਿੱਦਾਂ ਤੂੰ ਕਹਿੰਦਾ ਤਾਂ ਮੇਰੇ ਨਾਲ ਗੱਲਬਾਤ ਕਰਿਓ, ਮੈਂ ਕਿਹਾ ਚੱਲ ਚੱਲਦੇ ਆ, ਗੱਲਬਾਤ ਕਰਦੇ ਆ, ਦੱਸਦੇ ਆ।
ਕੋਈ ਨਹੀਂ ਵੀਰੇ ਬਾਈ।
ਸੋ ਲਾਡੀ ਸਿੰਘ, ਮੈਂ ਨਾ ਇਹ ਗੱਲ ਕਿਆ ਪੁੱਛਣੀ ਚਾਹੁੰਦਾ, ਪਹਿਲਾਂ ਤਾਂ ਉਹਦੇ ਸਟੂਡੈਂਟ ਜਿਹੜਾ ਤੂੰ ਤੂੰ ਵੀ ਸਟੂਡੈਂਟ ਆਇਆ ਸੀ ਜਦ ਆਇਆ ਸੀ, ਤੇ ਚਾਰ ਪੰਜ ਸਾਲ ਹੋ ਗਏ ਹੁਣ ਤਾਂ ਤੈਨੂੰ ਆਏ ਨੂੰ।
ਹਾਂਜੀ ਹਾਂਜੀ
ਸੋ ਜਦੋਂ ਤੂੰ ਆਇਆ ਸੀ, ਜਦੋਂ ਕੁਝ ਮਾਹੌਲ ਹੋਰ ਸੀਗੇ, ਹੁਣ ਮਾਹੌਲ ਕੁਝ ਹੋਰ ਹੋ ਗਿਆ ਹਨਾ, ਚੇਂਜ ਹੁੰਦੇ ਰਹਿੰਦੇ ਆ ਮਾਹੌਲ।
ਹਾਂਜੀ। ਚੇਂਜ ਹੁੰਦੇ, ਟੋਟਲੀ ਚੇਂਜ ਹੋ ਗਏ।
ਹਾਂ, ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ ਵੀ ਜਿੱਦਾਂ ਉਰੇ ਆਨੇ ਆ, ਪਹਿਲਾਂ ਘਰਾਂ ਦਾ, ਹੁਣ ਮੈਂ ਘਰ 'ਚ ਖੜਾ, ਪਹਿਲਾਂ ਘਰਾਂ ਦੇ ਖਰਚੇ ਦੱਸ ਦੂੰ ਵੀ ਘਰਾਂ ਦੇ ਖਰਚੇ ਹੈ ਕਿੱਦਾਂ ਉਰੇ।
ਵਿਜੇ ਬਾਈ, ਇੱਥੇ ਨਾ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ।
ਹਾਂ।
ਇੱਕ ਤਾਂ ਜਿਨ੍ਹਾਂ ਕੋਲ ਸਾਂਭਣ ਵਾਲਾ ਕੋਈ ਨਾ ਕੋਈ ਹੁੰਦਾ, ਜਿਵੇਂ ਮੈਂ ਲੱਕੀ ਆ, ਮੇਰੇ ਇੱਥੇ ਰੀਅਲ ਚਾਚੂ ਸੀ ਜਿਨ੍ਹਾਂ ਮੈਨੂੰ ਤਾਂ ਏਅਰਪੋਰਟ ਤੋਂ ਮੈਨੂੰ ਤਾਂ ਸਟਰਗਲ ਦੇਖਣੀ ਨਹੀਂ ਪਈ ਤਾਂ।
ਹੂੰ ਹੂੰ
ਬਟ ਇੱਕ ਹੁੰਦਾ ਜਿਨ੍ਹਾਂ ਦਾ ਕੋਈ ਵੀ ਨਹੀਂ, ਇੱਕ ਵਾਰੀ ਆ ਜਾਂਦੇ ਆ ਕਿਸੇ ਨਾਲ ਕਮਿਟਮੈਂਟ ਕਰਕੇ, ਕੋਈ ਇੰਸਟਾ ਤੋਂ ਲੱਭ ਲੈਂਦਾ, ਕੋਈ ਫੇਸਬੁੱਕ, ਸੋਸ਼ਲ ਮੀਡੀਆ ਤੋਂ ਕੋਈ ਨਾ ਕੋਈ ਲੱਭ ਲੈਂਦਾ ਨਾ।
ਹੂੰ
ਬਟ ਆਪਾਂ ਉਹਨਾਂ ਤੇ ਟਰਸਟ ਕਰ ਲੈਂਦੇ ਆ, ਪਰ ਇੱਥੇ ਆ ਕੇ ਸ਼ਾਇਦ ਉਹ ਬੰਦਾ ਜੌਬ ਤੇ ਗਿਆ ਹੁੰਦਾ, ਐਕਸ ਵਾਈ ਜ਼ੈਡ ਕੋਈ ਵੀ ਰੀਜ਼ਨ, ਜਾਂ ਬੰਦਾ ਉਹੀ ਕਹਿ ਦਿੰਦਾ ਵੀ ਤੁਸੀਂ ਆ ਜਾਓ ਆਪਾਂ ਸਾਂਭ ਲਾਂਗੇ, ਉਹੀ ਛੱਡ ਦਿੰਦਾ ਬੈਠਾ ਬੈਠਾ ਨਾ।
ਹੂੰ
ਪਰ ਆਪ ਮੈਂ ਕਹਿੰਦਾ ਪ੍ਰੋਪਰ ਤੁਸੀਂ ਆਓ ਇੱਥੇ। ਪਹਿਲਾਂ ਤਾਂ ਜਦੋਂ ਤੁਸੀਂ ਆਓਗੇ ਸਟ੍ਰੇਟ ਅਵੇ ਘਰ ਨਹੀਂ ਮਿਲਦਾ ਤੇ ਹੋਟਲ ਬਹੁਤ ਜ਼ਿਆਦਾ ਮਹਿੰਗੇ ਆ, ਤੁਹਾਨੂੰ ਪਤਾ ਨਾ।
ਹੂੰ
ਤੇ ਪਰ ਫਿਰ ਏਜੰਸੀਆਂ ਕੋਲ ਜਾਣਾ ਪੈਂਦਾ। ਉਸ ਜਿਹੜਾ ਜਿਹਦੇ ਕੋਲ ਤਾਂ ਫੁੱਲ ਟਾਈਮ ਜੌਬ ਆ, ਫੁੱਲ ਟਾਈਮ ਰਾਈਟ ਆ, ਉਹਨੂੰ ਤਾਂ ਘਰ ਥੋੜਾ ਸੌਖਾ ਮਿਲ ਜਾਂਦਾ, ਜੇਬ 'ਚ ਪੈਸੇ ਹੋਣੇ ਚਾਹੀਦੇ ਆ। ਬਟ ਜਿਹੜਾ ਸਟੂਡੈਂਟ ਆਉਂਦਾ ਵਿਚਾਰਾ ਚਾਰ ਪੰਜ ਸੌ ਪਾਉਂਡ ਨਾਲ ਲੈ ਕੇ ਆਉਂਦਾ, ਤਾਂ ਉਹ ਪਹਿਲਾਂ ਉਹਦਾ ਰਹਿਣ ਦਾ ਅਰੇਂਜਮੈਂਟ ਪੱਕਾ ਕਰਕੇ ਆਵੇ, ਪਹਿਲਾਂ ਉਹਨਾਂ ਨੂੰ ਐਡਵਾਂਸ ਪਾ ਕੇ ਆਵੇ ਤੇ ਉਹ ਬਾਅਦ ਚ ਉਹਦੀ ਪੋਸਟ ਕੋਡ, ਜਿਵੇਂ ਇੱਥੋਂ ਦਾ ਐਡਰੈਸ, ਇੱਥੇ ਪੋਸਟ ਕੋਡ ਤੇ ਹਾਊਸ ਨੰਬਰ ਚੱਲਦੇ ਆ, ਉਹ ਪੱਕਾ ਉਹਦਾ ਲੈ ਕੇ ਆਵੇ ਤੇ ਉਹਦਾ ਉਹਦਾ ਕੰਟਰੈਕਟ ਬਣਵਾ ਕੇ ਆਵੇ ਵੀ ਹਾਂ ਵੀ ਇਹ ਵੀ ਮੈਂ ਤੁਹਾਨੂੰ ਪੇ ਕਰਤਾ ਆ, ਤੁਸੀਂ ਮੈਨੂੰ ਕੰਟਰੈਕਟ ਕਰ ਲਓ, ਤੇ ਸੇਮ ਐਡਰੈਸ ਤੇ ਉਹ ਇਦਾਂ ਆਵੇ। ਅਦਰਵਾਈਜ਼ ਇਦਾਂ ਸੋਸ਼ਲ।
ਪਰ ਲਾਡੀ, ਜਿੱਦਾਂ ਹੁਣ ਹੁਣੀ ਤੂੰ ਮੈਨੂੰ ਕਿਹਾ ਵੀ ਉਹ ਚਾਰ ਪੰਜ ਸੌ ਲੈ ਕੇ ਆਂਦਾ, ਵੀ ਯਾਨੀ ਤੂੰ ਕਿਆ ਕਹਿਣਾ ਚਾਹੁੰਦਾ ਵੀ ਜਿਹੜਾ ਚਾਰ ਪੰਜ ਸੌ ਲੈ ਕੇ ਆਂਦਾ ਉਹ ਐਨਫ ਨਹੀਂ ਹੈ, ਉਹਨੂੰ ਜ਼ਿਆਦਾ ਲੈ
ਹਾਂਜੀ, ਇੱਥੋਂ ਹੀ ਤਾਂ ਮਾਂ ਮਾਂ ਬੱਚੇ ਗਲਤੀ ਕਰਦੇ ਤੇ ਉਹਨਾਂ ਦੇ ਮਾਂ ਪਿਓ ਵੀ ਗਲਤੀ ਕਰਦੇ ਨੇ, ਕਿਉਂਕਿ ਦੇਖੋ ਏਜੰਟ ਨੂੰ ਵੀਹ ਵੀਹ ਲੱਖ ਰੁਪਏ ਤਾਂ ਦੇ ਦਿੰਦੇ ਨੇ ਨਾ, ਬਟ ਆਪਦੇ ਬੱਚੇ ਦੀ ਪਾਕਟ 'ਚ ਪੰਜ ਸੌ ਪਾਉਂਡ ਪਾ ਕੇ ਤੋਰ ਦਿੰਦੇ ਨੇ।
ਹੂੰ ਹਾਂ ਹਾਂ ਹਾਂ
ਪੰਜ ਸੌ ਪਾਉਂਡ ਤੇ ਇੱਥੇ ਕੁਝ ਵੀ ਨਹੀਂ। ਜਦੋਂ ਬੱਚਾ ਆਉਂਦਾ, ਬੱਚਾ ਏਅਰਪੋਰਟ ਤੋਂ ਆਇਆ, ਜੇ ਬਾਈ ਬੱਸ ਹੈ ਤੀਹ ਚਾਲੀ ਚਲੇ ਗਏ, ਜੇ ਬਾਈ ਟੈਕਸੀ ਹੈ ਤਾਂ ਡੇਢ ਸੌ ਪਾਉਂਡ ਚਲਾ ਗਿਆ, ਪਿੱਛੇ ਰਹਿ ਗਿਆ ਸਾਢੇ ਤਿੰਨ ਸੌ।
ਹਾਂ
ਤੇ ਇੱਥੇ ਘਰ ਦੀ ਸਟਾਰਟਿੰਗ ਪ੍ਰਾਈਸ ਜੇ ਆਪਾਂ ਲੈਸਟਰ ਦੀ ਗੱਲ ਕਰੀਏ ਤਾਂ ਤਿੰਨ ਤਿੰਨ ਸੌ ਪਾਉਂਡ ਬੱਚੇ ਨੂੰ ਮਿਨੀਮਮ ਮੰਥਲੀ ਦੇਣਾ ਹੀ ਪਊਗਾ।
ਹੂੰ
ਲੰਡਨ ਦੀ ਤਾਂ ਬਹੁਤ ਐਕਸਪੈਂਸਿਵ ਆ, ਸੱਤ ਅੱਠ ਸੌ ਆ, ਬਟ ਆਪਾਂ ਜਿੱਥੋਂ ਵੀ ਰਹਿਣ ਉੱਥੇ ਰਹਿਣਾ
ਤੇਰੇ ਕਹਿਣ ਦਾ ਭਾਵ ਵੀ ਜੇ ਆਪਾਂ ਨੇ ਵੀਹ ਪੱਚੀ ਲੱਖ ਬੱਚੇ ਤੇ ਲਾਇਆ ਤਾਂ ਦੋ ਲੱਖ, ਦੋ ਤਿੰਨ ਦੋ
ਤਾਂ ਐਟਲੀਸਟ ਹਾਂ ਦੋ ਤਿੰਨ ਹਜ਼ਾਰ ਪਾਉਂਡ ਉਹ ਨਾ ਲੈ ਕੇ ਆਵੇ, ਕਿਉਂਕਿ ਬੰਦਾ ਤਿੰਨ ਮੰਥ ਦਾ ਖਰਚਾ ਆਪਣਾ ਨਾ ਲੈ ਕੇ ਆਵੇ, ਕਿਉਂਕਿ ਜੌਬ ਇੱਥੇ ਆਈ ਨਹੀਂ ਵੀ ਇੱਥੇ ਅੱਜ ਆਏ ਆਪਾਂ ਨੂੰ ਕੱਲ੍ਹ ਨੂੰ ਮਿਲ ਗਈ ਨਾ।
ਹੂੰ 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 ਹੂੰ
ਇਹਦੇ ਲਈ ਤੁਹਾਨੂੰ ਮਹੀਨਾ ਵੀ ਥੋੜਾ ਲੱਕ ਆ ਤੇ ਥੋੜਾ ਹਾਰਡ ਵਰਕ ਆ। ਕਈ ਬੱਚੇ ਹਾਰਡ ਵਰਕ ਕਰਦੇ ਨੇ, ਉਹਨਾਂ ਤਾਂ ਵੀ ਨਹੀਂ, ਲੱਕ ਦੇ ਡਿਪੈਂਡ ਆ ਇਹ ਤੁਹਾਡਾ।
ਹੂੰ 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 ਹੂੰ
ਇਹ ਇਹ ਕਿਸੇ ਨੂੰ ਨਹੀਂ ਪਤਾ ਜੌਬ ਕਿੱਦਾਂ, ਬਟ ਐਟਲੀਸਟ ਮੇਰੇ ਅਕੋਰਡਿੰਗ ਤਿੰਨ ਮੰਥ ਦਾ ਬੱਚਾ ਖਰਚਾ ਆਪਣੇ ਨਾਲ ਲੈ ਕੇ ਆਵੇ ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਪਾਉਂਡ,
ਹੂੰ ਹੂੰ ਯਾਨੀ ਬੱਚੇ ਨੂੰ ਘੱਟੋ ਘੱਟ ਪੰਦਰਾਂ ਸੌ ਪਾਉਂਡ ਦਾ ਬੱਚੇ ਵੀ, ਯਾਨੀ ਕਿ ਜੇ ਵੀਹ ਪੱਚੀ ਲੱਖ ਤੁਸੀਂ ਲਾਇਆ ਤਾਂ ਡੇਢ ਦੋ ਲੱਖ ਹੋਰ ਲਾ ਦੋ।
ਪੰਦਰਾਂ ਸੌ ਦੋ ਪੰਦਰਾਂ ਸੌ ਤਾਂ ਮਿਨੀਮਮ ਆ। ਹਾਂ, ਡੇਢ ਦੋ ਲੱਖ ਹੋਰ ਲਾ ਲਓ ਤੁਸੀਂ, ਇਦਾਂ ਸਮਝ ਲਓ ਵੀ ਹਾਂ ਡੇਢ ਦੋ ਲੱਖ ਸਾਡਾ ਹੋਰ ਲੱਗੇਗਾ। ਪਰ ਬੱਚੇ ਜਿੱਦਾਂ ਜਿੰਨੇ ਅਸੀਂ ਦੇਖੇ ਨੇ ਇੱਥੇ ਆਏ, ਨਾਲ ਪੰਜ ਪੰਜ ਸੌ ਲੈ ਕੇ ਆਉਂਦੇ, ਪੰਜ ਉਹਨਾਂ ਨੂੰ ਇੱਥੇ ਤੱਕ ਪਹੁੰਚਦੇ ਤਾਂ ਉਹਨਾਂ ਕੋਲ ਚਾਰ ਸੌ ਰਹਿੰਦਾ, ਚਾਰ ਸੌ ਔਨ ਔਨ ਸਰ ਓਨਰ ਨੇ ਤਾਂ ਕਿਰਾਇਆ ਲੈਣਾ ਹੀ ਹੈ, ਤਿੰਨ ਸੌ ਉਧਰ ਚਲਾ ਗਿਆ।
ਤੇਰੇ ਕਹਿਣ ਦਾ ਮਤਲਬ ਪਹਿਲਾਂ ਹੀ ਟੁੱਟ ਜਾਂਦਾ ਬੱਚਾ।
ਪਹਿਲਾਂ ਹੀ ਟੁੱਟ ਜਾਂਦਾ ਬੱਚਾ, ਡਿਪਰੈਸ਼ਨ 'ਚ ਚੱਲ ਜਾਂਦਾ ਆ। ਸੌ ਪਾਉਂਡ ਦੇ ਤੁਹਾਨੂੰ ਖਾਣਾ ਡੋਲੇ ਇੱਥੇ ਹਰੇਕ ਚੀਜ਼ ਮੁੱਲ ਦੀ ਆ, ਕੁਛ ਵੀ ਖਾਓਗੇ ਤਾਂ ਬਾਅਦ ਦਸ ਪਾਉਂਡ ਦਾ ਮਿਲ ਜਾਣਾ।
ਹਾਂ ਹਾਂ
ਬੱਚੇ ਨੇ ਮਹੀਨੇ 'ਚ ਕੁਛ ਤਾਂ ਖਾਣਾ ਹੀ, ਫਿਰ ਉਹਨਾਂ ਨੇ ਜੌਬ ਲੱਭਣ ਲਈ ਟਰੈਵਲਿੰਗ ਕਰਨੀ, ਟਰੈਵਲਿੰਗ 'ਚ ਵੀ ਪੈਸੇ ਨੇਗੇ, ਰੈਂਟ ਰੂੰਟ ਦੇਣਾ ਬੱਸਾਂ ਦਾ, ਬੱਸ ਦਾ ਰੈਂਟ ਦੇਣਾ, ਫਿਰ ਬੱਚੇ ਨੂੰ ਭੁੱਖ ਵੀ ਲੱਗਦੀ, ਤੁਰਦਾ ਫਿਰਦਾ।
ਹਾਂ ਬੱਸ ਦਾ ਰੈਂਟ ਵੀ ਵੱਧਦਾ। ਹਾਂ ਹਾਂ
ਜੇ ਉਹਨੂੰ ਮਹੀਨਾ ਮਹੀਨੇ 'ਚ ਉਹਦੇ ਪਹਿਲੇ ਪੰਦਰਾਂ ਦਿਨ ਤੋਂ ਉਹਦਾ ਚਾਰ ਪੰਜ ਸੌ ਖਤਮ ਹੋ ਜਾਂਦਾ, ਤਾਂ ਹਜੇ ਉਹਦੀ ਜੌਬ ਮਿਲੀ ਨਹੀਂ ਹੁੰਦੀ, ਫਿਰ ਬੱਚਾ ਡਿਪਰੈਸ਼ਨ 'ਚ ਜਾਂਦਾ, ਘਰੇ ਫੋਨ ਕਰਦਾ ਇਹ ਉਹ।
ਹੂੰ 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 ਹੂੰ।
ਤਾਂ ਕਰਕੇ ਮੇਰੇ ਅਕੋਰਡਿੰਗ ਤਾਂ ਬੱਚੇ ਨੂੰ ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਨਾਲ ਲੈ ਕੇ ਹੀ ਆਉਣਾ ਚਾਹੀਦਾ, ਅਦਰਵਾਈਜ਼ ਬਹੁਤ ਔਖਾ ਹੋ ਜਾਂਦਾ।
ਅੱਛਾ, ਇੱਕ ਮੈਨੂੰ ਹੋਰ ਗੱਲ ਦੱਸ, ਕਿਆ ਆਪਣੇ ਜਿਹੜੇ ਏਜੰਟ ਆ ਇਹ ਵੀ ਥੋੜਾ ਬਹੁਤਾ ਧੋਖਾ ਕਰਦੇ ਗੱਲਬਾਤ 'ਚ?
ਹਾਂਜੀ, ਇਹ ਟੋਟਲੀ ਫਰਾਡ ਕਰ ਇਹ ਟੋਟਲੀ ਫਰਾਡ ਕਰਦੇ।
ਗੱਲਬਾਤ
ਮੇਰੇ ਨਾਲ ਵੀ ਹੋਇਆ। ਮੈਂ ਆਪਣਾ ਬਾਈ ਲੱਖ ਰੁਪਇਆ ਲਾ ਕੇ ਆਇਆ ਸੀ।
ਹਾਂ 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 ਹਾਂ
ਬਾਈ ਲੱਖ 'ਚ ਮੇਰਾ ਉਹਨਾਂ ਨੇ ਨਾ ਸਾਲ ਦੀ ਫੀਸ ਕਰਨੀ ਸੀ, ਬਟ ਉਹਨਾਂ ਨੇ ਮੇਰਾ ਇਨੀਸ਼ੀਅਲ ਡਿਪੋਜ਼ਿਟ ਭਰਿਆ ਸੀ ਸਿਰਫ ਦੋ ਲੱਖ।
ਹਾਂ
ਬਾਈ ਲੱਖ ਰੁਪਏ 'ਚ ਮੇਰਾ ਦੋ ਲੱਖ, ਤੇ ਜਦੋਂ ਮੈਂ ਇੱਥੇ ਆਇਆ ਮੈਨੂੰ ਯੂਨੀਅਨ ਦੀ ਮੇਲ ਆ ਗਈ ਸੀ ਵੀ ਤੁਸੀਂ ਫੀਸ ਭਰੋ।
ਅੱਛਾ। ਹੂੰ ਹੂੰ ਹੂੰ
ਤੇ ਇਹ ਹਰੇਕ ਨਾਲ ਹੀ ਹੁੰਦਾ, ਕੋਈ ਮੈਂ ਸਾਰੇ ਏਜੰਟ ਨੂੰ ਗਲਤ ਨਹੀਂ ਕਹਿੰਦਾ, ਬਟ ਸੌ ਚ ਉਹਨਾਂ ਨਵੇਂ ਏਜੰਟ ਮੇਰੇ ਅਕੋਰਡਿੰਗ ਗਲਤ ਨੇ।
ਹੂੰ
ਉਹ ਪਤਾ ਬੱਚੇ ਨੂੰ ਕੀ ਗਾਈਡ ਕਰਦੇ ਆ।
ਹੂੰ।
ਆਖੇ ਜੀ ਤੁਹਾਨੂੰ ਵੀਹ ਲੱਖ ਲਵਾਂਗੇ, ਇਹਦੇ ਚ ਤੁਹਾਡਾ ਸਾਲ ਦੀ ਪੜ੍ਹਾਈ ਤੇ ਦੋ ਸਾਲ ਦਾ ਵਰਕ ਪਰਮਿਟ, ਬਟ ਉਹ ਅੰਦਰਲੀ ਸਟੋਰੀ ਤੁਹਾਨੂੰ ਦੱਸਦੀ ਨਹੀਂ।
ਹੂੰ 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 ਹੂੰ
ਬੱਚਾ ਉੱਥੇ ਜਾ ਕੇ ਤੁਸੀਂ ਪੜ੍ਹਨਾ ਵੀ ਆ, ਤੁਹਾਨੂੰ ਵਰਕ ਵਰਕਿੰਗ ਆਵਰਸ ਵੀਹ ਘੰਟੇ ਆ, ਵੀ ਤੁਸੀਂ ਵੀਕ ਦੇ ਵੀਹ ਘੰਟੇ ਜੌਬ ਕਰ ਸਕਦੇ ਹੋ, ਤੇ ਤੁਸੀਂ ਪੜ੍ਹ ਕੇ ਜਦੋਂ ਤੁਸੀਂ ਪਾਸ ਹੋਵੋਗੇ, then ਤੁਹਾਡਾ ਵਰਕ ਪਰਮਿਟ ਲਈ ਤੁਸੀਂ ਐਲੀਜੀਬਲ ਹੋ।
ਹੂੰ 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 ਹੂੰ
ਉਹਦੇ ਲਈ ਤੁਹਾਨੂੰ ਤਿੰਨ ਹਜ਼ਾਰ ਪਾਉਂਡ ਹੋਰ ਚਾਹੀਦਾ ਆ, ਜੇ ਜਿਹੜੀ ਇੱਥੋਂ ਦੀ ਦੁਬਾਰਾ ਹੀ ਹੋਮ ਆਫਿਸ ਦੀ ਫੀਸ ਆ ਦੋ ਸਾਲ ਦੇ ਵਰਕ।
ਓਕੇ। ਹੂੰ
ਜੇ ਤੁਹਾਡੇ ਇੱਕ ਅੱਧੇ ਚੋਂ ਰੀਪੇਅਰ ਜਾਂ ਕੁਝ ਵੀ ਆ ਗਈ ਤਾਂ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ। ਇਹ ਗੱਲਾਂ ਤਾਂ ਉਹ ਦੱਸਦੇ ਨੇ, ਉਹ ਬਸ ਸਿੰਪਲ ਇਦਾਂ ਕਹਿੰਦੇ ਆ ਇੱਕ ਸਾਲ ਦੀ ਪੜ੍ਹਾਈ ਜੀ, ਦੋ ਸਾਲ ਦਾ ਤੁਹਾਡਾ ਵਰਕ ਪਰਮਿਟ, ਤੇ ਉੱਥੇ ਸਟੋਰੀ ਖਤਮ ਨਹੀਂ ਹੁੰਦੀ।
ਓਕੇ। ਹੂੰ
ਉਸ ਤੋਂ ਬਾਅਦ ਚ ਇੱਥੇ ਯੂਕੇ ਪੀਆਰ ਲੈਣ ਲਈ ਤੁਹਾਨੂੰ ਸਪਾਂਸਰਡ ਕੰਪਨੀ ਲੱਭਣੀ ਪੈਂਦੀ ਆ।
ਹੂੰ
ਮੇਨਲੀ ਆਪਣੇ ਐਡੇ ਐਜੂਕੇਟਡ ਹੈ ਨਹੀਂ ਲੋਕ ਜਿਹੜੇ ਵੀ, ਕੋਈ ਰੇਅਰ ਆ ਜਿਹੜਾ ਆਪਦੀ ਫੀਲਡ ਜੌਬ ਲੱਭਣਾ, ਬਾਕੀ ਸਾਰੇ ਬਾਏ ਕਰਦੇ ਤੇ ਉਹ ਪੱਚੀ ਹਜ਼ਾਰ ਤੋਂ ਸਪਾਂਸਰਸ਼ਿਪ ਸਟਾਰਟ ਆ, ਪੰਜ ਸਾਲ ਦਾ ਵੀਜ਼ਾ ਲੋਕ ਖਰੀਦਦੇ ਨੇ। ਤੇ ਉਹਦੇ ਚ ਵੀ ਤੁਹਾਨੂੰ ਪ੍ਰੋਪਰ ਐਜੂਕੇਸ਼ਨ ਚਾਹੀਦੀ ਆ ਵੀ ਇਹ ਕੰਪਨੀ ਜੈਨੂਇਨ ਆ।
ਪੱਚੀ ਹਾਂ। ਹੂੰ
ਉਹ ਕਈ ਬਹੁਤ ਸਾਰੇ ਐਜੇ ਕੇਸ ਹੋਏ ਨੇ ਵੀ ਉਹ ਜਿਹੜਾ ਪੱਚੀ ਹਜ਼ਾਰ ਲੈ ਲੈਂਦੇ ਆ, ਉਹਨਾਂ ਕੋਲ ਏਜੰਸੀ ਖੋਲੀ ਨੇ ਵੀ ਉਹਨਾਂ ਕੋਲ ਰਾਈਟ ਹੁੰਦਾ ਕਿਸੇ ਨੂੰ ਸਪਾਂਸਰ ਕਰਨ ਦਾ, ਵੀਜ਼ਾ ਦਿੰਦਾ, ਤੇ ਉਹ ਦਸ ਦੋ ਤਿੰਨ ਮੰਥ ਬਾਅਦ ਕੰਪਨੀ ਨੂੰ ਕੰਪਨੀ ਦੇਣਾ ਬੰਦ ਕਰ ਦਿੰਦੇ ਆ ਕਿ ਸਾਨੂੰ ਇਕੱਲਾ ਟੈਕਸ ਦਿੰਦੇ ਰਹੋ, ਜਾਂ ਉਹ ਕੰਪਨੀ ਭੱਜ ਜਾਂਦੀ, ਬੱਚਾ ਫਿਰ ਉਹ ਇਲੀਗਲ ਹੋ ਜਾਂਦਾ।
ਹੂੰ ਹੂੰ
ਕੁੱਲ ਮਾਰ ਕੇ ਯੂਕੇ ਦਾ ਹੁੰਦਾ ਪ੍ਰੋਸੈਸ ਹੈਗਾ ਪੀਆਰ ਤੱਕ ਦਾ ਸੱਠ ਲੱਖ ਸੱਠ ਲੱਖ ਦਾ ਪ੍ਰੋਸੈਸ ਆ ਇਹ ਸੈਟਲ ਹੋਣ ਦਾ।
ਯਾਨੀ ਸੈਟਲ ਹੋਣ ਦਾ ਪ੍ਰੋਪਰ ਜਦ ਬੰਦੇ ਪੀਆਰ ਤੱਕ ਦਾ
ਹਾਂ ਹਾਂ, ਕੋਈ ਉਹ ਲੱਕੀ ਹੈ ਜਿਹਨੂੰ ਫ੍ਰੀ ਚ ਸਪਾਂਸਰ ਮਿਲ ਜਾਂਦੇ, ਕੋਈ ਕੰਪਨੀ ਚੰਗੀ ਹੁੰਦੀ ਜਾਂ ਬੱਚੇ ਚ ਸਕਿੱਲ ਹੁੰਦੀ ਹੈ ਕੁਛ। ਇਹ ਚੀਜ਼ਾਂ ਨੇ, ਇਹ ਰਿਐਲਿਟੀ ਹੈ, ਕਿਸੇ ਨੇ ਨਹੀਂ ਦੱਸਣੀ। ਇੰਨੇ ਬ੍ਰੌਡਕਾਸਟ ਹੋਏ ਨੇ, ਕੋਈ ਨਹੀਂ ਦੱਸਦਾ ਇਹ ਗੱਲਾਂ।
ਪੰਜਾਹ ਸੱਠ ਲੱਖ ਦੇ ਵਿੱਚ ਜਾ ਕੇ ਕਹਿੰਦਾ ਬੰਦਾ ਸੈੱਟ ਹੁੰਦਾ ਜੇ ਹੋਣਾ ਹੋਵੇ, ਜੇ ਯਾਨੀ ਪ੍ਰੋਪਰ ਯਾਨੀ ਇੱਥੇ ਪੱਕਾ ਹੁੰਦਾ। ਤਾਂ ਹੀ ਉਰੇ ਕਹਿੰਦੇ ਵੀ ਇੰਗਲੈਂਡ ਦੇ ਵਿੱਚ ਕਹਿੰਦੇ ਪੱਕੇ ਨਹੀਂ ਹੁੰਦੇ ਉਹ ਕਹਿੰਦੇ। ਅੱਛਾ ਅ, ਲਾਡੀ, ਇੱਕ ਦੋ ਪਹਿਲੂ ਦੇਖੇ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ, ਆਪਾਂ ਸੈੱਟ ਰੱਬ ਦੀ
ਹੁਣ ਤੂੰ ਤਾਂ ਸੈੱਟ ਆ ਆਲਰਾਈਟ, ਵੀ ਰੱਬ ਦੀ ਕਿਰਪਾ ਨਾਲ ਤੂੰ ਪਹਿਲ ਕਹਿ ਲਓ ਹਿੰਦੂ ਸਾਹਿਬ ਤੂੰ ਸੈੱਟ ਆ, ਪਰ ਇਹਦਾ ਦੂਆ ਪਹਿਲੂ ਵੀ ਤੂੰ ਅ, ਤੂੰ ਮੈਨੂੰ ਆਫਲਾਈਨ ਗੱਲ ਕਰ ਰਿਹਾ ਸੀਗਾ ਵੀ ਭਾਜੀ ਇੱਥੇ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਬਹੁਤ ਬਹੁਤ ਸਾਲ ਕੰਮ ਨਹੀਂ ਮਿਲਿਆ।
ਹਾਂਜੀ। ਹਾਂ
ਉਹ ਮੈਨੂੰ ਐ ਦੱਸ ਵੀ ਉਹ ਕੰਮ ਕਰਦੇ ਨਹੀਂ, ਮਿਲਿਆ ਨਹੀਂ, ਕਿਸਮਤ ਮਾੜੀ, ਕਿਆ ਚੱਕਰ, ਉਹ ਕਿਆ ਚੱਕਰ ਹੈ?
ਭਾਜੀ, ਇਹ ਦੇਖੋ ਆਪਾਂ ਕਿਸੇ ਦੀ ਆਪਾਂ ਨਾ ਕਿਸੇ ਦੇ ਮਾਈਂਡ 'ਚ ਤਾਂ ਵੜੇ ਨਹੀਂ, ਆਪਾਂ ਨਾ ਹੀ ਉਹ ਸਟਰਗਲ ਕਰਦੇ ਦੇਖੇ ਆ।
ਹਾਂ ਹਾਂ ਹੂੰ
ਬਟ ਮੇਰੇ ਅਕੋਰਡਿੰਗ ਸਟੂਡੈਂਟ ਦਾ ਕੰਮ ਲੱਭਣਾ ਬਹੁਤ ਹਾਰਡ ਆ, ਕਿਉਂਕਿ ਅੱਧੇ ਪਰ ਜਿਹੜਾ ਫੁੱਲ ਟਾਈਮਰ ਉਹਦੇ ਲਈ ਕਿਤੇ ਨਾ ਕਿਤੇ ਜੋਬ।
ਹਾਰਡ ਹੈ।
ਬਟ ਤੁਸੀਂ ਨਾ ਜੇ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ, ਕੋਈ ਸਕਿੱਲ ਆ ਤਾਂ ਤਾਂ ਜੋਬ ਹੈਗੀ ਆ। ਲੇਬਰ ਲਈ ਬਹੁਤ ਰੇਅਰ ਜੋਬਾਂ ਨੇ, ਬਹੁਤ ਰੇਅਰ।
ਹੂੰ
ਕਈ ਲੱਭਦੇ ਵੀ ਨਹੀਂ, ਇੱਕ ਦੋ ਵਾਰੀ ਟਰਾਈ ਕਰਕੇ ਵਗ ਜਾਂਦੇ ਨੇ, ਸਾਰੇ ਜਣੇ ਘਰੇ ਬੈਠੇ ਰਹਿੰਦੇ ਵੀ ਜਦੋਂ ਮਿਲ ਜੂ ਲੱਕ ਤੇ ਛੱਡ ਦਿੰਦੇ ਆ। ਕਈ ਵਿਚਾਰਿਆਂ ਦੀ ਕਿਸਮਤ ਊਂ ਮਾੜੀ ਹੋ ਜਾਂਦੀ ਹੈ।
ਹੂੰ ਹਾਂ, ਹਿੰਮਤ ਵੀ ਕਰਨੀ ਚਾਹੀਦੀ।
ਇਹਦੇ ਚ ਫਿਫਟੀ ਫਿਫਟੀ ਆਪਣਾ। ਹਿੰਮ ਹਿੰਮਤ ਤਾਂ ਜ਼ਰੂਰੀ ਹੈ ਭਾਜੀ, ਜੇ ਹਿੰਮਤ ਆ ਤਾਂ ਹੀ ਤੁਸੀਂ ਕੁਝ ਬਣੋਗੇ।
ਹਾਂ,
ਬਟ ਕੰਮ ਲੱਭਣ ਲਈ ਹਿੰਮਤ ਤਾਂ ਧੱਕੇ ਤਾਂ ਖਾਣੀ ਪੈਂਦੀ, ਅੱਜ ਨਹੀਂ ਕੱਲ ਨਹੀਂ, ਸਵੇਰ ਨਹੀਂ, ਸੁਬਾਹ ਨਹੀਂ, ਸ਼ਾਮ ਨਹੀਂ, ਖਾਣੀ ਦੇਖਣੀ ਪੈਂਦੀ।
ਥੋੜਾ ਜਿਹਾ ਕਹਿਣਾ ਬੇਸ਼ਰਮ ਹੋਣਾ, ਮਤਲਬ ਲੋਕਾਂ ਕੋਲ ਜਾ ਕੇ ਕਹਿਣਾ ਵੀ ਪੈਂਦਾ ਹੈ ਨਾ, ਈਗੋ ਛੱਡਣੀ ਪੈਂਦੀ।
ਹਾਂਜੀ, ਹਰੇਕ ਈਗੋ ਛੱਡਣੀ ਪੈਂਦੀ, ਸ਼ਾਪ ਟੂ ਸ਼ਾਪ ਜਾਣਾ ਪੈਂਦਾ ਵੀ ਕੰਮ ਦੇ ਦੋ, ਦੁਬਾਰਾ ਦੁਬਾਰਾ ਜਾਣਾ ਪੈਂਦਾ, ਕਿਉਂਕਿ ਇੱਕ ਵਾਰ ਚ ਕੋਈ ਨਹੀਂ ਮੰਨਦਾ। ਤੁਸੀਂ ਏਜੰਸੀ 'ਚ ਧੱਕੇ ਖਾਓ, ਬਾਰ-ਬਾਰ ਜਾਣਾ ਪੈਂਦਾ।
ਹਾਂ ਹਾਂ
ਆਪਣੇ ਬੰਦੇ ਕਹਿੰਦੇ ਇੱਕ ਵਾਰ ਜਾਏ ਉੱਥੇ ਕੰਮ ਹੈ ਨਹੀਂ, that's it, ਪਰ ਉੱਥੇ ਬਾਰ-ਬਾਰ ਜਾਣਾ ਪੈਂਦਾ।
ਜਾਣਾ ਪੈਂਦਾ, ਜਾਣਾ ਪੈਂਦਾ।
ਹਾਂਜੀ, ਨਹੀਂ ਨਹੀਂ ਤੇ ਲੋਕਾਂ ਨਾਲ ਵਿਚਰਨਾ ਪੈਂਦਾ, ਗੁਰਦੁਆਰੇ ਜਾਓ, ਉੱਥੇ ਜਾ ਕੇ ਪੁੱਛੋ ਲੋਕਾਂ ਨੂੰ, ਗੱਲ ਗੱਲ ਤੇ ਜਿੱਥੇ ਵੀ ਜੌਬ ਦਾ ਆਪਣਾ ਜ਼ਿਕਰ ਕਰੋ।
ਹੂੰ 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 ਯਾਨੀ ਆ ਆ ਤੁਸੀਂ ਜੇ ਮੈਂ ਜਗ੍ਹਾ ਆ ਤੁਸੀਂ ਰੂਮ ਕਮਰਾ ਲਿਆ ਵਾ, ਤੁਸੀਂ ਮੁੰਡਿਆਂ ਨੇ ਰਲ ਕੇ ਯਾਨੀ ਕਿ ਇੱਕ ਘਰ ਅ, ਕਿਰਾਏ ਪਰ ਲਿਆ, ਉੱਥੇ ਤੁਸੀਂ ਮੁੰਡੇ ਮੁੰਡੇ ਰਹਿੰਦੇ ਕੋਈ ਫੈਮਿਲੀ ਵਾਲੇ?
ਹਾਂਜੀ, ਅਸੀਂ ਤਿੰਨ ਦੋਸਤ ਹੀ ਰਹਿੰਦੇ ਹਾਂ।
ਅੱਛਾ, ਉਫ- ਤਿੰਨ ਦੋਸਤ ਰਹਿੰਦੇ।
ਤਿੰਨ ਦੋਸਤ ਰਹਿੰਦੇ
ਅ, ਹੁਣ ਮੈਂ ਮਾੜੇ ਖਰਚੇ ਦੀ ਗੱਲ, ਕਿੰਨਾ ਕੁ ਖਰਚਾ ਆ ਜਾਂਦਾ ਜੇ ਆਪਾਂ ਨੇ ਇੱਕ ਰੂਮ ਕਿਰਾਏ ਤੇ ਲੈਣਾ, ਇੱਕ ਘਰ, ਇਹ ਤਾਂ ਪ੍ਰੋਪਰ ਘਰ ਆ, ਰੂਮ ਨਹੀਂ, ਯਾਨੀ ਕਿ ਇਹਦਾ ਇਹ ਤੇਰਾ ਰੂਮ ਹੋ ਗਿਆ, ਇੱਕ ਹੋਰ ਰੂਮ ਹੋ ਗਿਆ ਉੱਧਰਲੀ ਸਾਈਡ, ਇੱਕ ਥੱਲੇ ਰੂਮ ਹੋ ਗਿਆ ਹਨਾ, ਕਿਚਨ ਬਾਥਰੂਮ ਸਾਰਾ ਕੁਝ ਐਗਜ਼ੈਕਟ ਆ।
ਹਾਂ, ਪ੍ਰੋਪਰ ਘਰ ਆ। ਹਾਂਜੀ
ਆਪਾਂ ਖਰਚੇ ਦੀ ਗੱਲ ਕਰਦੇ ਹਾਂ। ਜਿਹੜਾ ਦੇਖੋ, ਜਦੋਂ ਇੱਥੇ ਆਣਾ ਉਹ ਖਰਚਾ ਤਾਂ ਹੁੰਦਾ ਹੀ ਹੈ, ਮਕਾਨ ਵੀ ਲੈਣਾ ਬੰਦੇ ਨੇ, ਸਾਰਾ ਕੁਝ, ਘਰ ਦਾ ਖਰਚਾ ਕਿੰਨਾ ਆ ਜਾਂਦਾ? ਪਹਿਲਾਂ ਤਾਂ ਲਾਡੀ ਤੂੰ ਮੈਨੂੰ ਇਹ ਦੱਸ ਉਰੇ ਘਰ ਦਾ ਖਰਚਾ ਆ ਕਿੰਨਾ ਜਾਂਦਾ ਪ੍ਰੋਪਰ?
ਭਾਜੀ, ਇਹਦੇ 'ਚ ਵੀ ਦੋ ਪਹਿਲੂ ਨੇ। ਇੱਕ ਤਾਂ ਤੁਸੀਂ ਕਿਸੇ ਨਾਲ ਰੈਂਟ ਤੇ ਰਹਿ ਲਓ, ਉਹ ਤਾਂ ਤੁਸੀਂ ਕੋਈ ਬਿੱਲ ਨਹੀਂ ਭਰਨਾ, ਵਿੱਚ ਸਾਰਾ ਕੁਝ ਇੰਕਲੂਡ ਆ, ਪੰਜ ਸਾਢੇ ਪੰਜ ਸੌ ਹੁੰਦਾ।
ਹਾਂ
ਇੱਕ ਹੁੰਦਾ ਘਰ, ਇਹ ਘਰ ਦਾ ਖਰਚਾ ਭਾਜੀ ਦੇਖ ਲਓ ਤੁਸੀਂ ਪੰਦਰਾਂ ਸੌ ਪਾਉਂਡ ਵੀ ਮੰਥ ਦਾ ਚਲਿਆ ਜਾਂਦਾ।
ਹਾਂ ਹੂੰ
ਇਹ ਲੈਣ ਲਈ ਆਪਾਂ ਨੂੰ ਤਿੰਨ ਹਜ਼ਾਰ ਪੈਂਤੀ ਸੌ ਚਾਹੀਦਾ ਆ ਐਡਵਾਂਸ।
ਹੂੰ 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 ਅੱਛਾ ਅੱਛਾ, ਨਹੀਂ ਐਡਵਾਂਸ।
ਹਾਂਜੀ ਭਾਜੀ, ਉਹ ਸਿਕਿਉਰਿਟੀ ਲੈਂਦੇ ਨੇ, ਫਿਰ ਆਪਾਂ ਏਜੰਸੀ ਥਰੂ ਲੱਭਦੇ ਆ, ਦੋ ਸੌ ਤਿੰਨ ਸੌ ਆਪਦੀ ਫੀਸ ਲੈਂਦੇ ਉਹ ਘਰ ਦਵਾਉਣ ਦੀ, ਕੰਟਰੈਕਟ ਬਣਾਉਣ ਦੀ।
ਹਾਂ ਹਾਂ
ਤਾਂ ਕਰਕੇ ਜਿਵੇਂ ਜਿੰਨਾ ਰੈਂਟ ਆ, ਜੇ ਹਜ਼ਾਰ ਰੈਂਟ ਆ ਤਾਂ ਬਾਰਾਂ ਸੌ ਸਿਕਿਉਰਿਟੀ ਲੈਂਦੇ ਨੇ, ਤੇ ਬਾਰਾਂ ਸੌ ਸਿਕਿਉਰਿਟੀ ਲੈਂਦੇ ਨੇ ਤੇ ਦੋ ਸੌ ਆਪਦੀ ਫੀਸ ਲੈਂਦੇ ਤੇ ਇੱਕ ਰੈਂਟਲ ਲੈਂਦੇ ਨੇ ਨਾਲ ਵੀ, ਮਤਲਬ ਕਿ ਤਿੰਨ ਹਜ਼ਾਰ ਰੁਪਇਆ ਲੱਗ ਜਾਂਦਾ ਪੈਂਤੀ ਸੌ ਸਟਾਰਟਿੰਗ ਦੇ ਵਿੱਚ।
ਹੂੰ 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 ਸਟਾਰਟਿੰਗ ਦੇ ਵਿੱਚ।
ਫਿਰ ਮੰਥਲੀ ਭਾਜੀ ਉਹੀ ਜਿੰਨਾ ਰੈਂਟ ਆ, ਹਜ਼ਾਰ ਮੇਨਲੀ ਚੱਲਦਾ, ਨੌ ਸੌ ਪੰਜਾਹ ਹਜ਼ਾਰ, ਫਿਰ ਉਹਦਾ ਉੱਤੇ ਕੌਂਸਲ ਟੈਕਸ ਡੇਢ ਦੋ ਸੌ ਤੇ ਸੌ ਦੋ ਸੌ ਬਿਜਲੀ ਦਾ, ਘਰੇ ਵਾਈਫਾਈ, ਕੁੱਲ ਮਿਲਾ ਕੇ ਚੌਦਾਂ ਪੰਦਰਾਂ ਸੌ ਚ ਘਰ ਪੈ ਜਾਂਦਾ।
ਹੂੰ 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 ਇੱਕ ਘਰ ਦਾ ਘਰ ਘਰ ਦਾ ਖਰਚਾ ਚੌਦਾਂ ਪੰਦਰਾਂ ਸੌ ਤੇ ਗਰੋਸਰੀ ਕਰਿਆਨਾ ਉਹ ਅਲੱਗ।
ਹਾਂਜੀ, ਬਿਨਾਂ ਖਾਣ ਪੀਣ ਤੋਂ। ਉਹ ਅਲੱਗ ਆ, ਉਹ ਆਪਣੇ ਬੰਦੇ ਚੋਇਸ ਆ, ਬੰਦਾ ਕੀ ਖਾ ਰਿਹਾ ਕੀ ਪੈ ਰਿਹਾ। ਵੀ ਜੇ ਅਸੀਂ ਆਪ ਦਾ ਹਿਸਾਬ ਲਾਈਏ, ਸਾਨੂੰ ਪੰਦਰਾਂ ਸੌ ਚ ਘਰ ਪੈ ਰਿਹਾ ਵਿਦ ਵਾਈਫਾਈ ਫੁੱਲ ਸਾਰਾ ਕੁਝ, ਤੇ ਖਾਣ ਪੀਣ ਦਾ ਸਾਡਾ ਜਿਵੇਂ ਅਸੀਂ ਦੋ ਸੌ ਪਾਉਂਡ ਦੀ ਸਾਡੀ ਤਿੰਨ ਸੌ ਦੀ ਮੰਥਲੀ ਗਰੋਸਰੀ ਆ ਜਾਂਦੀ ਆ, ਤਾਂ ਉਹ ਸਾਡੇ ਚੋਂ ਇਦਾਂ ਆ ਵੀ ਇੱਕ ਜਣਾ ਕਰਿਆ ਹੁੰਦਾ, ਦੂਜੇ ਮੰਥ ਇੱਕ ਜਣਾ ਕਰਿਆ ਹੁੰਦਾ, ਤੀਜੇ ਮੰਥ ਇੱਕ ਜਣਾ ਕਰਿਆ, ਅਸੀਂ ਡਿਵਾਈਡ ਨਹੀਂ ਕਰਦੇ।
ਹੂੰ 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 ਓਕੇ ਓਕੇ, ਯਾਨੀ ਕਿ ਛੇ ਤੋਂ ਸੱਤ ਸੌ ਦਾ ਖਰਚਾ ਮਹੀਨੇ ਦਾ ਲਾ ਲਾ ਤੂੰ,
ਹਾਂਜੀ, ਇੱਕ ਪਰ ਪਰਸਨ ਤੁਸੀਂ ਪੰਜ ਛੇ ਸੌ ਦਾ ਖਰਚਾ ਸਾਡੇ ਲਾ ਸਕਦੇ ਹੋ।
ਪੰਜ ਛੇ ਸੌ ਦਾ ਖਰਚਾ ਆ ਜਾਂਦਾ।
ਹਾਂਜੀ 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 ਹਾਂਜੀ
ਤਾਂ ਹੀ ਤੂੰ ਮੈਨੂੰ ਕਿਹਾ ਵੀ ਜਦ ਬੰਦੇ ਨੇ ਕਿਸੇ ਨੇ ਆਣਾ ਤਾਂ ਘੱਟੋ ਘੱਟ ਉਹਦੇ ਕੋਲ ਤਿੰਨ ਮਹੀਨੇ ਦਾ ਖਰਚਾ ਵੀ ਪੰਦਰਾਂ ਸੌ ਦਾ ਹੋਵੇ ਘੱਟੋ ਘੱਟ।
ਤਿੰਨ ਹਾਂਜੀ, ਆ ਸਾਡੇ ਇੱਥੇ ਜਿਹੜਾ ਮੇਰਾ ਦੋਸਤ ਆ, ਚਲੋ ਮੈਂ ਉਹਨੂੰ ਸੁੱਤਾ ਪਿਆ ਨਹੀਂ ਉਹਦਾ ਇੰਟਰੋ ਕਰਾਉਣ ਦਾ, ਉਹ ਜਦੋਂ ਆਇਆ ਸੀ ਤਾਂ ਉਹਨੂੰ ਤਿੰਨ ਮੰਥ ਜੌਬ ਨਹੀਂ ਮਿਲੀ ਸੀ, ਚਾਰ ਚਾਰ ਮੰਥ ਜੌਬ ਨਹੀਂ ਮਿਲੀ ਸੀ।
ਹੂੰ ਅੱਛਾ।
ਉਹ ਅਸੀਂ ਚਲੋ ਉਹਦੇ ਦੋਸਤ ਹੀ ਸਾਂਭਣ ਵਾਲੇ ਹੈਗੇ ਸੀਗੇ, ਉਹਨੂੰ ਕੋਈ ਖਰਚਾ ਨਹੀਂ ਪੈ ਰਿਹਾ ਸੀ, ਤਾਂ ਕਰਕੇ ਜਿਹਦਾ ਕੋਈ ਨਾ ਹੋਰ ਸਾਂਭਣ ਵਾਲਾ ਹੁੰਦਾ, ਉਹ ਵੀ ਪੰਜ ਸੱਤ ਸੌ ਹੀ ਨਾਲ ਲੈ ਕੇ ਆਇਆ ਸੀ।
ਹੂੰ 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 ਹੂੰ
ਤਾਂ ਕਰਕੇ ਆਪਾਂ ਸਾਰੇ ਹੀ ਦੇਖਦੇ ਹਾਂ, ਜਿੰਨੇ ਆਉਂਦੇ ਨੇ, ਜਿੰਨੇ ਮਿਲਦੇ ਨੇ। ਹੁਣ ਦੇਖੋ ਭਾਈ, ਪੰਜ ਸਾਲਾਂ ਚ ਕਿੰਨੇ ਬੰਦੇ ਆਪਣੇ ਨੋਨ ਆ ਜਾਂਦੇ ਨਾ।
ਹਾਂ ਹਾਂ
ਈਵਨ ਕੋਈ ਹੁੰਦਾ ਜਿਹੜਾ ਪੰਦਰਾਂ ਸੌ ਦੋ ਹਜ਼ਾਰ ਸਿਰਫ ਆਪਦਾ ਬੰਦਾ ਐ ਕਹਿੰਦਾ ਵੀ ਅੱਜ ਮੈਂ ਇੰਨਾ ਕੁ ਲੈ ਚੱਲਿਆ ਵੀ ਮੈਨੂੰ ਉੱਥੇ ਜੌਬ ਤਾਂ ਮਿਲ ਹੀ ਜਾਣੀ ਹੈ, ਬਟ ਇਹ ਬਹੁਤ ਥਿੰਕਿੰਗ ਰੋਂਗ ਹੈ ਉਹਨਾਂ ਦੀ।
ਹੂੰ ਹੂੰ ਹੂੰ
ਐਟਲੀਸਟ ਮੇਰੇ ਹਿਸਾਬ ਨਾਲ ਤਾਂ ਤੁਸੀਂ ਫਾਈਨੈਂਸ਼ੀਅਲੀ ਡਿਪੈਂਡੈਂਟ ਆ ਨਾ ਬੰਦਾ ਜੇ, ਉਹਨੂੰ ਫਿਰ ਟੈਨਸ਼ਨ ਘੱਟ ਹੁੰਦੀ ਆ। ਜੇ ਬੰਦਾ ਫਾਈਨੈਂਸ਼ੀਅਲੀ ਡਿਪੈਂਡੈਂਟ ਹੀ ਹੈ ਨਹੀਂ, ਉਹਨੂੰ ਡਿਪਰੈਸ਼ਨ ਹੋ ਜਾਂਦਾ, ਜੀ ਨਹੀਂ ਲੱਗਦਾ, ਕਿਉਂਕਿ ਪਹਿਲੇ ਉਹਦੇ ਲਈ ਸਭ ਕੁਝ ਨਿਊ ਹੁੰਦਾ ਹੈ।
ਹੂੰ
ਤਾਂ ਕਰਕੇ ਥੋੜਾ ਸੋਚ ਸਮਝ ਕੇ ਆਉਣਾ ਚਾਹੀਦਾ।
ਲਾਡੀ, ਮੇਰੇ ਨਾ ਮੈਂ ਮੈਂ ਇੱਕ ਦੋ ਵੀਡੀਓ ਕਰੇ ਸੀ ਪਹਿਲਾਂ, ਮੈਂ ਸਾਈਪਰਸ ਗਿਆ ਸੀ, ਉੱਥੇ ਵੀ ਮੈਂ ਇੱਕ ਦੋ ਸਟੂਡੈਂਟ ਨਾਲ ਵੀਡੀਓ ਕਰਿਆ, ਤਾਂ ਉੱਥੇ ਜਿਹੜੇ ਆਪਣੇ ਪੁਰਾਣੇ ਬੰਦੇ ਰਹਿੰਦੇ ਤੇ ਉੱਥੇ ਸਾਈਪਰਸ, ਉਹੀ ਕਹਿੰਦੇ ਸਾਨੂੰ ਲੁੱਟੀ ਜਾਂਦੇ ਆ ਜੀ ਸਾਨੂੰ, ਯਾਨੀ ਕਿ ਕਹਿਣ ਦਾ ਮਤਲਬ ਵੀ ਹੁੰਦਾ ਕੁਛ ਆ ਤੇ ਦੱਸਦੇ ਕੁਛ ਆ, ਤੇ ਮਤਲਬ ਜਿੱਥੇ ਪੰਜ ਸੌ ਦਾ ਖਰਚਾ ਆਉਣਾ ਉੱਥੇ ਪੰਜ ਸੌ ਪੰਜ ਹਜ਼ਾਰ ਤੱਕ ਦਾ ਖਰਚਾ ਦੱਸ ਦਿੰਦੇ ਆ।
ਹਾਂਜੀ ਹਾਂਜੀ।
ਸੋ ਤੁਹਾਡੇ ਨਾਲ ਤਾਂ ਨਹੀਂ ਕੋਈ ਏਦਾਂ ਕਿ ਹੈ ਇੱਥੇ?
ਭਾਜੀ ਹੈਗਾ ਇੱਥੇ ਆਪਦੇ ਬੰਦੇ ਵੀ ਲੁੱਟ ਲੈਂਦੇ, ਉਹ ਬੰਦੇ ਦੀ ਮੈਂਟੈਲਿਟੀ ਤੇ ਡਿਪੈਂਡ ਆ ਨਾ ਬੰਦਾ ਕੀ ਸੋਚਦਾ, ਬਟ ਹੈਗਾ ਇਹ ਗੱਲ ਸੱਚੀ ਹੈ ਵੀ ਆਪਦੇ ਬੰਦੇ ਖਾਰ ਖਾਂਦੇ ਹੁੰਦੇ ਆ, ਆਪਦੀ ਪੁਰਾਣੇ ਲੁੱਟ ਲੈਂਦੇ, ਉਹ ਕਿਸੇ ਨੂੰ ਮੋਟੀਵੇਟ ਨਹੀਂ ਕਰਦੇ ਹੁੰਦੇ।
ਓਕੇ ਓਕੇ ਓਕੇ
ਐਂ ਤਾਂ ਦੇਖਦੇ ਨਹੀਂ ਵੀ ਤੁਸੀਂ ਅੱਜ ਹੋ ਜੋ ਕਿੰਨੇ ਟਾਈਮ ਬਾਅਦ ਬਣੇ ਹੋ ਨਾ, ਤਾਂ ਨਿਊ ਬੰਦੇ ਨੂੰ ਮੋਟੀਵੇਸ਼ਨ ਜਮੀ ਨਹੀਂ ਦਿੰਦੇ ਕਿਸੇ ਗੱਲ ਤੋਂ।
ਹੂੰ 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 ਹੂੰ
ਇਹ ਮੇਰਾ ਪਰਸਨਲ ਐਕਸਪੀਰੀਅੰਸ ਆ। ਇੱਥੇ ਇਦਾਂ ਇੱਥੇ ਸੌ ਦੀ ਨੈਗੇਟਿਵ ਪੁਆਇੰਟ ਦੱਸਣਗੇ, ਕੋਈ ਸੌ ਚ ਕੁਛ ਪੋਜ਼ਿਟਿਵ ਦੱਸਣਗੇ ਵੀ ਬੇਟਾ ਕੋਈ ਨਹੀਂ, ਤੁਹਾਡਾ ਟਾਈਮ ਆ, ਚੰਗੀ ਗੱਲ ਆ ਤੁਸੀਂ ਆ ਗਏ ਆ, ਤੁਸੀਂ ਸਕਸੈਸਫੁਲ ਹੋਵੋਗੇ, ਅਸੀਂ ਵੀ ਤੁਹਾਡੀ ਸਟੇਜ ਚੋਂ ਲੰਘੇ ਆ।
ਹੂੰ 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 ਬਿਲਕੁਲ। ਹਾਂ ਹਾਂ
ਬਟ ਇਹ ਗੱਲ ਬਹੁਤ ਰੇਅਰ ਲੋਕ ਕਹਿੰਦੇ ਨੇ, ਬਾਕੀ ਸਾਰੇ ਨੈਗੇਟਿਵ ਆ, ਕੀ ਕਰਨਾ ਹੈ ਆਪਦੀ ਕੰਟਰੀ, ਇਹ ਉਹ, ਉੱਥੇ ਕੰਮ ਕਰ ਲੈਂਦੇ, ਇੰਨੇ ਪੈਸੇ ਕਿਉਂ ਲੱਗੇ। ਇਹ ਗੱਲਾਂ ਸੁਣਨ ਨੂੰ ਜ਼ਿਆਦਾ ਮਿਲਦੀਆਂ ਨੇ, ਰਿਐਲਿਟੀ ਆ, ਰਿਐਲਿਟੀ ਆ ਭਾਜੀ।
<laughs> ਸਹੀ ਗੱਲ ਹੈ ਨਾ, ਕਿਉਂਕਿ ਮੈਨੂੰ ਸਾਈਪ੍ਰਸ ਵੀ ਇਹ ਗੱਲ ਕਈਆਂ ਮੁੰਡਿਆਂ ਨੇ ਕਹੀ ਹੈ।
ਇਹ ਹਰੇਕ ਜਗ੍ਹਾ ਭਾਜੀ ਇਹ ਗੱਲ ਆ, ਕਿਸੇ ਨੇ ਮੋਟੀਵੇਸ਼ਨ ਨਹੀਂ ਦੇਣੀ, ਸੌ ਗਾਲਾਂ ਕੱਢਦੇ ਆ, ਬਟ ਉਹ ਆਪ ਨਹੀਂ ਦੇਖਦੇ ਵੀ ਆਪ ਵੀ ਤੁਸੀਂ ਇਹੀ ਸਟੇਜ 'ਚ ਆਏ ਸੀ ਨਾ।
ਹੂੰ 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 ਹੂੰ।
ਅੱਜ ਕੱਲ੍ਹ ਤਾਂ ਆਉਣਾ ਸੌਖਾ ਹੋ ਗਿਆ, ਲੋਕ ਬਾਈ ਏਅਰ ਆਉਂਦੇ ਆ।
ਹਜੇ ਤਾਂ ਤੂੰ ਸੋਚ, ਇੱਥੇ ਗੁਰਦੁਆਰਾ ਸਾਹਿਬ ਹੈਗੇ ਜਿਹੜੇ ਸਾਡੀ ਬੱਚਿਆਂ ਦੀ ਮਦਦ ਕਰਦੇ ਆ,
ਹਾਂ, ਉਹੀ ਆ ਨੀ, ਬੱਚੇ ਬਹੁਤ ਸਾਰੇ ਉੱਥੇ ਗੁਰਦੁਆਰੇ ਸਾਹਮਣੇ ਸੱਚੀ
ਜੇ ਨਾ ਹੁਣ ਦੇਖ ਕਿਆ ਹਾਲ ਹੋਵੇ, ਹਨਾ।
ਬਹੁਤ ਬਹੁਤ ਭਾਜੀ, ਇਹ ਤਾਂ ਗੱਲ ਸਹੀ ਹੈ।
ਇਹ ਇਹ ਬਹੁਤ ਮੈਂ ਕਹੂੰਗਾ ਇਹ ਸਾਡੇ ਪੰਜਾਬੀਆਂ ਨੂੰ ਇੱਕ ਇਹ ਬਹੁਤ ਰੱਬ ਦਾ ਆਸਰਾ ਹੈਗਾ ਗੁਰਦੁਆਰਾ ਸਾਹਿਬ ਇੱਥੇ ਆ, ਜਿਹੜੇ ਬੱਚਿਆਂ ਨੂੰ ਉਰੇ ਸਾਂਭ ਲੈਂਦੇ ਆ, ਉਹਨਾਂ ਨੂੰ ਜਿਨ੍ਹਾਂ ਕੋਲ ਵਿਚਾਰਿਆਂ ਨੂੰ ਕੋਈ ਰੋਟੀ ਖਾਣ ਨੂੰ ਨਹੀਂ ਹੁੰਦੀ, ਉਹਨਾਂ ਨੂੰ ਖਾਣਾ ਵੀ ਮਿਲਦਾ, ਉੱਥੇ ਗਾਈਡ ਕਰਨੇ ਵੀ ਵਾਲੇ ਵੀ ਕਈ ਮਿਲ ਜਾਂਦੇ ਆ।
ਹਾਂਜੀ
ਪਰ ਜਿੱਦਾਂ ਇਹਨੇ ਮੁੰਡੇ ਨੇ ਦੱਸਿਆ ਲਾਡੀ ਨੇ ਵੀ ਹੁੰਦੇ ਆ ਕਈ ਉਹੀ ਡੀਮੋਟੀਵੇਟ ਕਰੀ ਜਾਂਦੇ।
ਹਾਂਜੀ, ਪਰ ਹਾਂਜੀ ਕੋਈ ਹੁੰਦੇ ਆ, ਸਾਰੇ ਇੱਕੋ ਜਿਹੇ ਨਾ ਹੁੰਦੇ, ਕੋਈ ਡੀਮੋਟੀਵੇਸ਼ਨ ਵਾਲੇ ਹੁੰਦੇ, ਕੋਈ ਕੋਈ ਵਿਚਾਰਾ ਮੋਟੀਵੇਸ਼ਨ ਵਾਲੇ ਹੁੰਦਾ, ਬਟ ਮੈਂ ਆਪਦਾ ਐਕਸਪੀਰੀਅੰਸ ਦੱਸਿਆ ਆ।
ਇੱਕ ਗੱਲ ਮੈਂ ਹੋਰ ਤੇਰੇ ਤੋਂ ਪੁੱਛਣੀ ਚਾਹੁੰਦਾ, ਹੁਣ ਤੈਨੂੰ ਉਰੇ ਟਾਈਮ ਹੋ ਗਿਆ ਇੰਨੇ ਸਾਲ ਆਏ ਆਏ ਨੂੰ ਆ ਹੋ ਗਏ, ਬੰਦੇ ਨੂੰ ਤਜਰਬਾ ਥੋੜ੍ਹਾ ਜਿਹਾ ਹੋ ਜਾਂਦਾ ਕਿਉਂਕਿ ਪੰਜ ਸਾਲ ਕਾਫੀ ਹੋ ਜਾਂਦੇ।
ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ।
ਜਿਹੜੇ ਬੱਚੇ ਆ ਰਹੇ ਆ ਸਟੱਡੀ ਬੇਸ ਤੇ ਤਾਂ ਉਹ ਆ ਹੀ ਰਹੇ ਜਾਂ ਡਿਪੈਂਡੈਂਟ ਵੀਜ਼ੇ ਤੇ ਆਉਂਦੇ ਹੁੰਦੇ ਹਨਾ, ਤੇ ਉਹ ਜਿਹੜੇ ਜਦ ਆਉਂਦੇ ਆ ਉਹਨਾਂ ਵਾਸਤੇ ਕਿਆ ਆਪਾਂ ਜਾਣੀ ਕਿ ਤੇਰਾ ਤਜਰਬਾ ਕਿਆ ਕਹਿੰਦਾ ਵੀ ਉਹਨਾਂ ਨੂੰ ਕੀ ਕਰਕੇ ਆਉਣਾ ਚਾਹੀਦਾ, ਮਤਲਬ ਕਿ ਏਦਾਂ ਹੀ ਪੜ੍ਹਾਈ ਦੇ ਬੇਸ ਤੇ ਆ ਜਾਣਾ ਚਾਹੀਦਾ ਜਾਂ ਕੁਝ ਕਰਕੇ ਆਉਣਾ ਚਾਹੀਦਾ?
ਹਾਂਜੀ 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 ਹਾਂਜੀ
ਉਹ ਮੈਨੂੰ ਉਹ ਵੀ ਬੱਚਿਆਂ ਨੂੰ ਦੱਸ ਯਾਰ ਜਿਹੜਾ ਇੰਨੇ
ਹਾਂਜੀ ਭਾਜੀ, ਮੈਂ ਤੁਹਾਨੂੰ ਇਹ ਦੱਸੂੰਗਾ ਵੀ ਜਿਹੜੇ ਤੁਸੀਂ ਆ ਰਹੇ ਹੋ, ਤੁਹਾਡੇ ਕੋਲ ਇੱਥੇ ਇਨਫ ਟਾਈਮ ਆ। ਪਹਿਲੀ ਗੱਲ ਤਾਂ ਕੋਈ ਨਾ ਕੋਈ ਸਕਿੱਲ ਲੈ ਕੇ ਆਓ। ਕੋਈ ਸਕਿੱਲ ਮੀਨਸ ਕੋਈ ਰਿਪੇਅਰਿੰਗ, ਕੋਈ ਕੋਈ ਵੀ ਚੀਜ਼ ਹੈ, ਪਲੰਬਿੰਗ ਦਾ, ਹੀਟਿੰਗ ਦਾ, ਅਹ ਕੋਈ ਵੀ ਮੋਬਾਈਲਾਂ ਦਾ, ਹੇਅਰ ਕਟਿੰਗ ਦਾ, ਕੋਈ ਨਾ ਕੋਈ ਤੁਹਾਡੇ ਕੋਲ ਲੋਕਾਂ ਨੂੰ ਜਿਹੜਾ ਸਭ ਤੋਂ ਵੱਖਰਾ ਬਣਾਵੇ, ਕਿਉਂਕਿ ਲੇਬਰ ਬਹੁਤ ਆ।
ਸਕਿੱਲ ਮੇਨ। ਹੂੰ ਹੂੰ ਹੂੰ
ਹਰੇਕ ਲੇਬਰ ਕੰਪਨੀ ਦੀ ਰਿਕੁਆਇਰਮੈਂਟ ਜੇ ਸੌ ਆ ਤਾਂ ਆਲਰੇਡੀ ਯੂਕੇ 'ਚ ਦੋ ਸੌ ਬੰਦਾ ਹੈਗਾ ਲੇਬਰ। ਬਟ ਤੁਸੀਂ ਕੋਈ ਸਪੈਸ਼ਲ ਸਕਿੱਲ ਲੈ ਕੇ ਆਓ ਵੀ ਤੁਸੀਂ ਆਪ ਡਿਪੈਂਡੈਂਟ ਹੋ ਜਾਓ, ਵੀ ਤੁਹਾਡੇ ਕੋਲ ਤੁਹਾਨੂੰ ਲੋਕ ਆਪ ਪੁੱਛਣ।
ਅੱਛਾ।
ਮੈਂ ਤਾਂ ਤੁਹਾਨੂੰ ਪਰਸਨਲ ਰეკਮੈਂਡ ਕਰੂੰਗਾ ਵੀ ਕੋਈ ਨਾ ਕੋਈ ਹੱਥ ਕੋਈ ਕੋਈ ਆਪਣਾ ਕਟਿੰਗ ਦਾ ਕੰਮ ਸਿੱਖ ਕੇ ਆਓ, ਮੋਬਾਈਲਾਂ ਦੀ ਰਿਪੇਅਰ, ਲੈਪਟਾਪ ਦੀ, ਜਿਹੜੇ ਇਲੈਕਟ੍ਰੋਨਿਕ ਦਾ ਜ਼ਮਾਨਾ ਹੈ ਨਾ, ਇਲੈਕਟ੍ਰੋਨਿਕ ਚੀਜ਼ਾਂ ਆਲਵੇਜ਼ ਕਦੇ ਵੀ ਬੰਦ ਨਹੀਂ ਹੋ ਸਕਦੀਆਂ।
ਹੂੰ
ਤਾਂ ਕਰਕੇ ਤੁਸੀਂ ਉਹੋ ਜਿਹੀ ਫੀਲਡ 'ਚ ਆਪਦਾ ਰਿਸਰਚ ਕਰੋ ਜਿੱਥੇ ਤੁਸੀਂ ਆਪਣਾ ਟੈਲੈਂਟ ਲੈ ਕੇ ਆਓ, ਤੇ ਫਿਰ ਇੱਥੇ ਤੁਹਾਨੂੰ ਕਿਸੇ ਵੀ ਚੀਜ਼ ਤੋਂ ਪਿੱਛੇ ਨਹੀਂ ਰਹੋਗੇ ਤੁਸੀਂ।
ਹੂੰ ਹੂੰ ਹੂੰ
ਜਿੱਥੇ ਇੱਦਾਂ ਤੁਸੀਂ ਹਾਂਜੀ ਹਾਂਜੀ
ਸਕਿੱਲ ਸਿੱਖਣਾ ਜ਼ਰੂਰੀ ਹੈ, ਸਕਿੱਲ ਕਰਨੀ, ਸਕਿੱਲ ਸਿੱਖਣਾ ਜ਼ਰੂਰੀ। ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਕਈ ਵਾਰ ਦੋਸਤ ਸੋਚ ਰਹੇ ਹੋਣੇ ਆ, ਇਹ ਜ਼ਰੂਰੀ ਨਹੀਂ ਹੁੰਦਾ ਵੀ ਤਜਰਬਾ ਜਿਹੜਾ ਨਾ ਇਹ ਵਾਲ ਚਿੱਟੇ ਕਰਨ ਤੇ ਹੀ ਆਉਂਦਾ ਹਨਾ। ਇਹ ਸਿਆਣੇ ਉਹੀ ਨਹੀਂ ਕਹਿ ਕੇ ਵੀ ਧੱਕੇ ਖਾਣ ਨਾਲ ਵੀ ਆਉਂਦਾ। ਮੈਂ ਇਹ ਮੁੰਡਾ ਇਹਦੀ ਉਮਰ ਘੱਟ ਆ ਪਰ ਪੰਜ ਸਾਲ ਹੋ ਗਏ ਇਹਨੂੰ ਇੱਥੇ ਰਹਿੰਦੇ ਨੂੰ, ਮੈਂ ਇਸ ਕਰਕੇ ਇਹਦੇ ਨਾਲ ਗੱਲਬਾਤ ਕਰ ਰਿਹਾ ਕਿਉਂਕਿ ਪੰਜ ਸਾਲ ਦੇ ਵਿੱਚ ਬੰਦੇ ਨੂੰ ਬਹੁਤ ਚੀਜ਼ਾਂ ਯਾਰ ਪਤਾ ਲੱਗ, ਤੂੰ ਹੰਢਾਈਆਂ, ਤੂੰ ਹੰਢਾ ਚੁੱਕਿਆ ਨਾ।
ਹਾਂਜੀ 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 ਹਾਂਜੀ
ਹਾਂ, ਉਹ ਬੰਦੇ ਨੇ ਆਪਣੇ ਦੇ ਉੱਪਰ ਜਦ ਹੰਢਾਈਆਂ ਹੁੰਦੀਆਂ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਕਿਆ ਕੁਛ ਹੰਢਾਇਆ। ਇਸ ਕਰਕੇ ਮੈਂ ਤੇਰੇ ਤੋਂ ਪੁੱਛ ਰਿਹਾ ਇਹੋ ਜਿਹੀਆਂ ਗੱਲਾਂ, ਕਿਉਂਕਿ ਆਪਾਂ ਇਕੱਠੇ ਵੀ ਰਹੇ ਹਾਂ ਥੋੜ੍ਹਾ ਚਿਰ, ਤਾਂ ਕਰਕੇ ਫਿਰ ਬੰਦਾ ਇਹਨੂੰ ਇੱਕ ਦੂਜੇ ਦਾ ਪਤਾ ਹੁੰਦਾ ਨਾ ਵੀ ਕਿਆ ਕਿਆ ਗੱਲ ਪੁੱਛਣੀ।
ਹਾਂਜੀ ਹਾਂ ਹਾਂਜੀ ਹਾਂਜੀ ਪਤਾ ਹੁੰਦਾ।
ਤੇ ਇੱਕ ਹੋਰ ਮੈਂ ਗੱਲ ਜਿਹੜੀ ਪੁੱਛਣੀ ਚਾਹੁੰਦਾ ਉਹ ਇਹ ਹੈ ਵੀ ਜਦੋਂ ਬੱਚਾ ਕੋਈ ਆਉਂਦਾ, ਠੀਕ ਹੈ, ਜਦੋਂ ਕੋਈ ਬੱਚਾ ਆਉਂਦਾ ਹੈ ਤਾਂ ਉਹ ਜਿੱਦਾਂ ਆਪਾਂ ਏਜੰਟ ਕੋਲ ਜਾਂਦੇ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਆਪਾਂ ਤਾਂ ਕਹਿੰਦੇ ਵੀ ਆਇਲਟਸ ਤੇ ਪੂਰੇ ਬੈਂਡ ਆਏ ਨੇ ਵੀ ਚੱਲ ਇੰਗਲੈਂਡ ਜਾਣਾ ਜੀ ਬਸ ਹੁਣ ਉੱਥੇ ਹੀ ਆਪਣੀ ਇੱਕ ਉਹ ਆ।
ਹਾਂਜੀ ਭਾਈ, ਹਾਂਜੀ, ਇੰਗਲੈਂਡ ਜਾਣਾ।
ਉੱਥੇ ਕਿਆ ਦੇਖਣਾ ਜਦੋਂ ਜਦ ਆਪਾਂ ਨੂੰ ਏਜੰਟ ਕਹਿੰਦਾ ਵੀ ਆਹ ਤੁਹਾਡਾ ਵੀਜ਼ਾ ਆ, ਸਟੱਡੀ ਵੀਜ਼ਾ ਹੈ, ਉਹ ਉੱਥੇ ਆਪਾਂ ਨੂੰ ਕਿਹੜੀ ਚੀਜ਼ ਨੋਟ ਕਰਨੀ ਹੋਵੇ?
ਹਾਂਜੀ, ਇਹ ਇਹ ਪਰ ਇਹ ਭਾਜੀ ਥੋੜੀ ਗੱਲ ਲੰਬੀ ਜਾਊਗੀ, ਬਟ ਇਹ ਏਜੰਟ ਕੋਲੇ ਜਾ ਕੇ ਆਪਾਂ ਸਿੱਧਾ ਇਦਾਂ ਨਹੀਂ ਕਹਿਣਾ ਵੀ ਅਸੀਂ ਇੰਗਲੈਂਡ ਜਾਣਾ, ਕਿਉਂਕਿ ਇੰਗਲੈਂਡ ਬਹੁਤ ਵੱਡਾ।
ਹੂੰ ਅੱਛਾ। ਹੂੰ ਹੂੰ
ਇੱਥੋਂ ਦੇ ਕੁਛ ਸਿਟੀਆਂ ਨੇ ਜਿਹੜੀਆਂ ਜਿੱਥੇ ਕੰਮ ਆ, ਜਿੱਥੇ ਆਪਣੇ ਲੋਕ ਆ।
ਹੂੰ
ਬਾਕੀ ਅੱਧ ਅੱਧ ਤੋਂ ਜ਼ਿਆਦਾ ਸਿਟੀਆਂ ਹੈਗੀਆਂ ਜਿਹੜੀਆਂ ਜਿੱਥੇ ਕੰਮ ਵੀ ਨਹੀਂ ਗਏ, ਉਹ ਖਾਲੀ ਕਸਬੇ 'ਚ ਬਣੇ ਹੋਏ ਨੇ। ਏਜੰਟਾਂ ਨੂੰ ਤਾਂ ਕਮਿਸ਼ਨ ਹੁੰਦਾ ਯੂਨੀਵਰਸਿਟੀਜ਼ ਨਾਲ, ਉਹਨਾਂ ਨੂੰ ਤਾਂ ਕਮਿਸ਼ਨ ਦੇਣਾ ਉਹਨਾਂ ਨੇ।
ਹੂੰ ਹੂੰ
ਕੋਈ ਵੀ ਤੁਹਾਨੂੰ ਲਾਈਕ ਪ੍ਰੈਸਟਨ ਯੂਨੀਵਰਸਿਟੀ ਹੋ ਗਈ, ਯੂਕਲੈਨ ਹੋ ਗਈ, ਇੱਥੇ ਨਾ ਬੰਦਾ ਨਾ ਨਾ ਬੰਦੇ ਜਾਤ, ਇੱਥੇ ਆਪਣੇ ਕੋਈ ਨਹੀਂ ਮਿਲਦਾ ਆਪਣਾ।
ਹੂੰ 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 ਹੂੰ
ਉੱਥੇ ਨਾ ਕੋਈ ਕੰਮ ਨਾ ਕੁਛ ਹੋਰ, ਸਿੱਧਾ ਟਾਊਨ ਹਾਊਸ ਜੇ ਨੇਗੇ। ਤਾਂ ਕਰਕੇ ਤੁਸੀਂ ਪ੍ਰੋਪਰ ਰਿਸਰਚ ਕਰਕੇ ਆਓ, ਲਾਈਕ ਵੀ ਯੂਨੀਵਰਸਿਟੀ ਉੱਥੇ ਲਓ ਜਿੱਥੇ ਤੁਹਾਨੂੰ ਆਪਣੇ ਲੋਕ ਮਿਲਣ, ਜਿੱਥੇ ਕੰਮ ਹੋਵੇ, ਥੋੜੀ ਕਰਾਊਡਡ ਯੂਨੀਵਰਸਿਟੀ ਹੋਵੇ, ਥੋੜਾ ਇੰਡਸਟਰੀ ਏਰੀਆ ਉਹਦੇ ਚ ਹੋਵੇ ਥੋੜਾ ਮੋਟਾ, ਜਿੱਥੇ ਫੈਕਟਰੀ ਫੂਕਟਰੀ, ਜਿੱਥੇ ਤੁਹਾਨੂੰ ਕੰਮ ਲੱਭਣ 'ਚ ਆਸਾਨੀ ਹੋਵੇ।
ਹੂੰ ਕਹਿਣ ਦਾ ਮਤਲਬ ਵੀ ਉਸ ਉਸ ਵਕਤ ਤੁਸੀਂ ਰਿਸਰਚ ਕਰੋ,
ਰਿਸਰਚ ਕਰੋ ਵੀ ਇਦਾਂ ਹੀ ਨਾ ਕਹੋ ਵੀ ਹਾਂਜੀ ਮੈਂ ਇੰਗਲੈਂਡ ਜਾਣਾ ਹੈ ਮੈਨੂੰ ਭੇਜ ਦਿਓ, ਆਹ ਗੱਲ ਨਾ ਕਹੋ ਉਹਨੂੰ। ਉਹਨੂੰ ਪ੍ਰੋਪਰ ਆਪਦੀ ਰਿਕੁਆਇਰਮੈਂਟਸ ਦੱਸੋ ਵੀ ਮੈਂ ਇੱਥੇ ਜਾਣਾ ਆ।
ਯਾਨੀ ਤੇਰੇ ਕਹਿਣ ਦਾ ਮਤਲਬ ਕਿ ਇਹੋ ਜਿਹੇ ਜੰਗਲਾਂ ਵਾਲੇ ਏਰੀਏ 'ਚ ਵੀ, ਜੰਗਲ ਨਹੀਂ ਖੈਰ ਵੀ ਇਹੋ ਜਿਹੇ ਏਰੀਏ 'ਚ ਵੀ ਭੇਜ ਦਿੰਦੇ ਆ ਬੱਚੇ ਨੂੰ ਵੀ।
ਹਾਂ, ਬੱਚੇ ਬਹੁਤ ਭਾਜੀ, ਉਹ ਉਹ ਆਪਣਾ ਪ੍ਰੈਸਟਨ, ਤੁਸੀਂ ਤੁਸੀਂ ਤਾਂ ਇੱਥੇ ਰਹਿੰਦੇ ਹੋ, ਯੂਕਲੈਨ ਹੋ ਗਿਆ ਬਾਰਡਰ ਤੇ, ਉੱਥੇ ਕਿਹੜਾ ਜਾਂਦਾ ਆ?
ਹਾਂ ਹਾਂ ਉਹ ਬਾਰਡਰ ਤੇ, ਹਾਂ
ਨਾਲੇ ਏਰੀਆ ਉੱਥੇ ਤਾਂ ਬੰਦਾ ਨਹੀਂ ਉੱਥੇ ਰਹਿ ਸਕਦਾ, ਜੌਬ ਨਹੀਂ ਮਿਲਦੀ ਉੱਥੇ ਤਾਂ।
ਹੂੰ ਜੌਬ ਨਹੀਂ ਮਿਲਣੀ।
ਉੱਥੇ ਤਾਂ ਉਹ ਲੋਕ ਆ ਜਿਹੜੇ ਆਪ ਸੈਟਲ ਆ, ਇੱਥੋਂ ਦੇ ਸਿਟੀਜ਼ਨ ਨੇ ਨਾ, ਉਹ ਉਹਨਾਂ ਲਈ ਸਹੀ ਆ ਉਹ।
ਆਲਰਾਈਟ ਆਲਰਾਈਟ। ਸੋ ਇਹ ਗੱਲ ਵੀ ਆਪਣੇ ਦਿਮਾਗ 'ਚ ਬਿਠਾ ਲਓ ਭਰਾਵੋ, ਕਿਉਂਕਿ ਜਦ ਆਉਣਾ ਤਾਂ ਯੂਨੀਵਰਸਿਟੀ ਦੇਖੋ ਤੁਹਾਡੀ ਕਿੱਥੇ ਆ, ਲੈਸਟਰ, ਲੰਡਨ, ਲੀਡ, ਜਿਹੜੀ ਬੜੇ ਸ਼ਹਿਰਾਂ ਦੇ ਵਿੱਚ ਆ, ਕਿੱਥੇ ਆ, ਕਿਤੇ ਵੀ ਆ, ਜਾਂ ਲਾਗੇ ਕੋਈ ਸ਼ਹਿਰ ਪੈਂਦਾ ਜਾਂ ਕੋਈ ਜਾਣ ਪਛਾਣ ਆ।
ਹਾਂਜੀ, ਕਿੱਥੇ ਆ?
ਸਭ ਤੋਂ ਬੜੀ ਗੱਲ ਗੁਰੂ ਘਰ ਹੋਵੇ ਉੱਥੇ।
ਹਾਂਜੀ ਹਾਂਜੀ ਗੁਰੂ।
ਨਵੇਂ ਆਉਣ ਵਾਲੇ ਵਾਸਤੇ ਇਹ ਗੱਲ ਬਹੁਤ ਉਹ ਆ, ਜੇ ਗੁਰੂ ਘਰ ਹੋਊਗਾ ਤਾਂ ਗੁਰੂ ਘਰ ਸਾਂਭ ਲੈਂਦਾ ਭਰਾਵੋ, ਜੇ ਜ਼ਿਆਦਾ ਨਹੀਂ ਤਾਂ ਘੱਟੋ ਰੋਟੀ ਤੇ ਤਾਂ ਨਹੀਂ ਜਾਓਗੇ।
ਤੇ ਹਾਂਜੀ, ਤੇ ਭਾਜੀ ਇੱਕ ਗੱਲ ਹੋਰ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੂੰਗਾ, ਸਾਡੇ ਨਾਲ ਜਿਹੜੇ ਮੁੰਡੇ ਆ ਇੱਥੇ ਘਰੇ ਵੀ ਪਹਿਲਾਂ ਰਹਿੰਦੇ ਸੀ, ਉਹ ਗ੍ਰੈਜੂਏਸ਼ਨ ਰੂਟ ਤੇ ਆ ਗਏ ਪਲੱਸ ਟੂ ਤੋਂ ਬਾਅਦ। ਪਲੱਸ ਟੂ ਤੋਂ ਬਾਅਦ ਥੋੜਾ ਆਪਣੀ ਉਮਰ ਇੰਨੀ ਨਹੀਂ ਹੁੰਦੀ, ਆਪਾਂ ਨੂੰ ਹੋਰ ਕੰਟਰੀ ਦਾ ਬਣਿਆ ਨਹੀਂ ਕਿ ਚਲੋ ਇੰਗਲੈਂਡ ਦਾ ਥੋੜਾ ਸੌਖਾ ਬਣ ਜਾਂਦਾ ਨਾ as compare to band requirement ਘੱਟ ਸੀ ਪਹਿਲਾਂ।
ਹੂੰ ਹੂੰ ਹੂੰ
ਉਹ ਆ ਵਿਚਾਰੇ ਆ ਜਾਂਦੇ ਆ, ਉਹ ਤਿੰਨ ਸਾਲ ਦੀ ਪੜ੍ਹਾਈ ਲੈ ਕੇ ਆਉਂਦੇ, ਏਜੰਟ ਨੇ ਤਾਂ ਆਪਣਾ ਕੰਮ ਕਰਤਾ, ਵੀਜ਼ਾ ਲਵਾਤਾ।
ਹੂੰ
ਸਤਾਰਾਂ ਹਜ਼ਾਰ ਭਾਜੀ ਮੰਥਲੀ ਫੀਸ ਆ ਯੂਨੀਵਰਸਿਟੀ ਦੀ, ਸਤਾਰਾਂ ਹਜ਼ਾਰ ਪਾਉਂਡ।
ਆਲਰਾਈਟ।
ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਤੁਸੀਂ ਸਾਡੇ ਬੱਚੇ ਪੜ੍ਹੇ ਨਾ।
ਹੂੰ ਆਹ ਸਾਡੇ ਬੱਚੇ, ਮੇਰੇ ਬੱਚੇ ਪੜ੍ਹੇ ਆ ਇੱਥੇ।
ਸਤਾਰਾਂ ਹਜ਼ਾਰ ਪਾਉਂਡ ਆ ਤੇ ਬੱਚੇ ਨੂੰ ਵੀਹ ਘੰਟੇ ਕੰਮ ਅਲਾਉਡ ਆ ਕਰਨਾ। ਵੀਹ ਘੰਟੇ ਦੇ ਵਿੱਚ ਜੇ ਦੇਖੀਏ ਆਪਾਂ ਕੈਲਕੂਲੇਸ਼ਨ ਦਾ, ਦਸ ਪਾਉਂਡ ਹਿਸਾਬ ਨਾਲ ਦੋ ਸੌ ਰੁਪਏ ਉਹਦੀ ਇਨਕਮ ਬਣਦੀ ਆ ਵੀਕ ਦੀ।
ਹੂੰ ਹੂੰ ਹੂੰ
ਉਹ 'ਚ ਵੀ ਘੱਟ ਘਟਾ ਕੇ ਉਹਨੂੰ ਡੇਢ ਸੌ ਪਾਉਂਡ ਮਿਲਦਾ, ਉਹ ਵੀ ਪਤਾ ਨਹੀਂ ਉਹਨੂੰ ਕੰਮ ਮਿਲੂ ਕਿ ਨਾ ਮਿਲੂਗਾ।
ਹੂੰ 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 ਕੰਮ ਮਿਲ ਜਾਣਾ।
ਤੇ ਉਹਦਾ ਮੰਥ ਦੀ ਇਨਕਮ ਵੀ ਸੱਤ ਅੱਠ ਸੌ ਪਾਉਂਡ, ਸੱਤ ਅੱਠ ਸੌ ਚ ਉਹਦਾ ਖਰਚਾ ਹੀ ਇੰਨਾ ਤਾਂ, ਤੇ ਉਹ ਅਗਲੀ ਫੀਸ ਸਤਾਰਾਂ ਹਜ਼ਾਰ ਪਾਉਂਡ ਕਿੱਦਾਂ ਭਰੂਗਾ?
ਹੂੰ
ਤੇ ਉਹਦਾ ਸਤਾਰਾਂ ਹਜ਼ਾਰ ਤਾਂ ਜਿਹੜੇ ਫੁੱਲ ਟਾਈਮ ਦਾ ਪ੍ਰੋਪਰ ਜੌਬ ਕਰਦੇ ਨੇ ਸਾਡੇ ਵਰਗੇ, ਉਹਨਾਂ ਤੋਂ ਨਹੀਂ ਸੇਵ ਹੁੰਦਾ, ਤਾਂ ਉਹ ਕਿੱਦਾਂ ਦੇ ਦੇਣਗੇ?
ਹੂੰ
ਫਿਰ ਉਹ ਇੱਥੇ ਆ ਕੇ ਭਾਜੀ ਦੋ ਨੰਬਰ 'ਚ ਹੋ ਜਾਂਦੇ। ਤੁਹਾਨੂੰ ਪਤਾ ਇੱਥੋਂ ਦੀ ਦੋ ਨੰਬਰ ਦੀ ਲਾਈਫ, ਕੋਈ ਪੀਆਰ ਜਿਹੜਾ ਇੱਕ ਵਾਰੀ ਪੇਪਰ 'ਚੋਂ ਬਾਹਰ ਹੋ ਗਿਆ ਨਾ ਇੱਥੋਂ, ਉਹ ਕਦੇ ਲਾਈਫ ਟਾਈਮ ਨਹੀਂ ਪੱਕਾ ਹੋ ਸਕਦਾ, ਨਾ ਹੀ ਉਹਦੀ ਇੱਥੇ ਮੈਰਿਜ ਰਜਿਸਟਰ ਹੋਵੇ, ਬਹੁਤ ਲੰਬਾ ਪ੍ਰੋਸੈਸ ਹੋ ਜਾਂਦਾ।
ਹਾਂ ਬਸ ਉਹ ਜਿੱਦਾਂ ਉਰੇ ਪੁਰਾਣੇ ਕਿੱਦਾਂ ਫੌਜੀ ਰਹਿੰਦੇ ਆ।
ਹਾਂਜੀ, ਹੁਣ ਤੋਂ ਪਹਿਲਾਂ ਫੌਜੀ ਥੋੜੇ ਸੌਖੇ ਸੀ, ਹੁਣ ਵਾਲੇ ਫੌਜੀ ਬਹੁਤ ਔਖੇ ਨੇ।
ਹਾਂ ਬਹੁਤ, ਹਾਂ ਮਿਹਨਤੀ ਸੀ।
ਜਿਹੜੇ ਪਹਿਲਾਂ ਤਾਂ ਜਿਹੜੇ ਕੱਟ ਕੇ ਚਲੋ ਬੰਦੇ ਚੰਗੇ ਸੀ, ਮਿਹਨਤੀ ਸੀ, ਬਟ ਹੁਣ ਵਾਲੇ ਕੋਈ ਵਾਪਸ ਆਉਣ ਦਾ ਰਾਹ ਨਹੀਂ ਮਿਲਦਾ, ਇੰਨੇ ਪੈਸੇ ਲੱਗੇ ਹੁੰਦੇ ਆ ਤੇ ਬਿਨਾਂ ਪੇਪਰਾਂ ਤੋਂ ਤਨਖਾਹ ਵੀ ਨਹੀਂ ਦਿੰਦੇ ਅੱਧੀਆਂ ਪੰਜ ਪੰਜ ਪਾਉਂਡ।
ਹੂੰ ਹੂੰ
ਤਾਂ ਕਰਕੇ ਤੁਸੀਂ ਪ੍ਰੋਪਰ ਆਪਦਾ ਸੋਚ ਕੇ ਆਓ, ਗ੍ਰੈਜੂਏਸ਼ਨ ਤੋਂ ਬਾਅਦ ਆਓ ਉੱਥੇ। ਇੱਕ ਸਾਲ ਦੀ ਪੜ੍ਹਾਈ ਚਲੋ ਫਿਰ ਵੀ ਬੰਦਾ ਕਰ ਲੈਂਦਾ ਨਾ, ਅੱਧੀ ਫੀਸ ਭਰ ਕੇ ਆਉਂਦਾ ਆ, ਬਟ ਆ ਗ੍ਰੈਜੂਏਸ਼ਨ ਰੂਟ ਤੇ ਇੱਥੇ ਕੋਈ ਪੰਗਾ ਨਾ ਲਵੋ ਆ ਕੇ।
ਬਿਲਕੁਲ ਬਿਲਕੁਲ। ਹੂੰ
ਜੇ ਤੁਹਾਡਾ ਕੋਈ ਭਾਈ ਇੱਥੇ ਜੈਕ ਹੈਗਾ ਆ ਵੀ ਹਾਂ ਤੁਹਾਡਾ ਬੈਕਗ੍ਰਾਉਂਡ ਚੱਲਦਾ ਹੈ ਵੀ ਇੰਨਾ ਪੰਜਾਹ ਪਚਵੰਜਾ ਹਜ਼ਾਰ ਅਸੀਂ ਫੀਸ ਦੇ ਦਾਂਗੇ, ਤੈਨੂੰ ਮੋਸਟ welcome ਆ।
ਗ੍ਰੈਜੂਏਸ਼ਨ ਰੂਟ ਤੋਂ। ਹੂੰ ਹੂੰ ਹੂੰ
ਇਸ ਤੋਂ ਬਾਅਦ ਇੱਦਾਂ ਨਾ ਆਓ, ਕਿਉਂਕਿ ਮੇਰੇ ਰਿਸ਼ਤੇਦਾਰ ਨਾਲ ਹੋਈ ਹੈ ਭਾਜੀ ਸੇਮ ਸਟੋਰੀ।
ਹੂੰ
ਮੈਂ ਉਹੀ ਗੱਲਾਂ ਦੱਸ ਰਿਹਾ ਜੋ ਦੇਖੀਆਂ ਨੇ, ਤਾਂ ਕਰਕੇ ਮੈਂ ਕਹਿੰਦਾ ਵੀ ਜਿਵੇਂ ਮੈਂ ਖਾ ਧੋਖਾ ਖਾਧਾ ਜਾਂ ਆਪਾਂ ਦੇਖਿਆ ਨਾ, ਉਹ ਕਿਸੇ ਹੋਰ ਨਾਲ ਨਾ ਹੋਵੇ।
ਹੂੰ ਹੂੰ ਹੂੰ।
ਅਸੀਂ ਉਹ
ਇਹ ਆਪਣੀਆਂ ਗੱਲਾਂ ਬਾਤਾਂ ਇੱਕ ਤਰ੍ਹਾਂ ਦਾ ਪੌਡਕਾਸਟ ਹੀ ਹੋ ਗਿਆ, ਬੈਠ ਕੇ ਤਾਂ ਆਪਾਂ ਕਰਿਆ ਨਹੀਂ, ਚੱਲ ਖੜ ਕੇ ਕਰ ਲਿਆ।
ਖੜ ਕੇ ਕਰ ਲਿਆ ਭਾਈ, ਪਰ ਵਧੀਆ ਮੈਂ ਕਿਹਾ
ਨਹੀਂ, ਪਰ ਗੱਲ ਮੈਂ ਆਇਆ ਤਾਂ ਊਂ ਮਾੜੀ ਮੋਟੀ ਗੱਲ ਕਰਦਾ, ਪਰ ਮੈਨੂੰ ਪਤਾ ਨਹੀਂ ਇੰਨੀਆਂ ਗੂੜੀਆਂ ਗੱਲਾਂ ਨਿਕਲਣਗੀਆਂ ਵਿੱਚ।
ਹਾਂਜੀ ਹਾਂਜੀ, ਪਰ ਇਹ ਰਿਐਲਿਟੀ ਹੈ ਨਾ, ਇਹ ਕੋਈ ਨਹੀਂ ਦੱਸਦਾ ਇਹ ਗੱਲਾਂ। ਉਹ 'ਚ ਕਿੰਨੇ ਪੋਡਕਾਸਟ ਤੁਸੀਂ ਦੇਖੇ ਨੇ, ਕਿੰਨੀਆਂ ਗੱਲਾਂ ਦੱਸੀਆਂ, ਉਹ ਵੀਜ਼ੇ ਦਾ ਅਸੀਂ ਇੱਥੇ ਲਵਾਤੇ ਵੀਜ਼ੇ, ਅਸੀਂ ਉੱਥੇ ਲਵਾਤੇ ਵੀਜ਼ੇ, ਇੱਥੋਂ ਦੀਆਂ ਗੱਲਾਂ ਕਰਦੇ ਆ ਨਾ, ਪਰ ਉਹਨਾਂ ਨੇ ਕਿਸੇ ਨੇ ਡੀਪ ਗੱਲ ਕੋਈ ਨਹੀਂ।
ਹੂੰ
ਉਹ ਡੀਪ ਗੱਲ ਉਹੀ ਦੱਸ ਸਕਦਾ ਜਿਹੜਾ ਯੂਕੇ ਰਹਿੰਦਾ ਆ, ਜਿਹਨੇ ਹੰਡਾਈਆਂ ਨੇ। ਜੇ ਮੈਂ ਆਪਦਾ ਬਿਜ਼ਨਸ, ਮੈਂ ਬਿਜ਼ਨਸਮੈਨ ਨਹੀਂਗਾ, ਮੈਂ ਆਪਦਾ ਵੇਚਦਾ ਨਹੀਂ। ਜੇ ਮੈਂ ਏਜੰਟ ਹੁੰਦਾ ਮੈਂ ਇਹ ਗੱਲਾਂ ਨਹੀਂ ਦੱਸਣੀਆਂ ਸੀਗੀਆਂ, ਪਰ ਆਪਣਾ ਕੋਈ ਏਜੰਟ ਨਾਲ ਲੈਣਾ ਦੇਣਾ ਨਹੀਂ, ਆਪਾਂ ਜਸਟ ਆਪਾਂ normal as a friend talk ਕੀਤੀ ਹੈ।
ਹੂੰ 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 ਯਾ ਯਾ ਇਹ ਮੈਂ ਲਾਡੀ ਨਾਲ ਗੱਲਬਾਤ ਕਰ ਰਿਹਾ ਸੀਗਾ ਜਿਹੜਾ ਤੁਸੀਂ ਸੁਣੀ ਹੋਣੀ ਆ। ਤੋ ਭਰਾਵੋ ਧਿਆਨ ਰੱਖਿਓ, ਜਿਹਨੇ ਵੀ ਆਣਾ ਇਹੋ ਜਿਹੀਆਂ ਗੱਲਾਂ ਨਾ ਨੋਟ ਕਰਨ ਵਾਲੀਆਂ ਹੁੰਦੀਆਂ ਜਦ ਵੀ ਆਣਾ, ਯਾਨੀ ਕਿ ਥੋੜਾ ਜਿਹਾ ਧਿਆਨ, ਥੋੜੀ ਕਹਿਣਾ ਮਿਹਨਤ, ਰਿਸਰਚ ਰਿਸਰਚ ਕਰਨੀ ਬਹੁਤ ਜ਼ਰੂਰੀ ਹੈ ਜਿਹਨੇ ਵੀ ਆਣਾ, ਇਹਨਾਂ ਗੱਲਾਂ ਦਾ ਰੱਖਿਓ ਜੀ ਧਿਆਨ, ਠੀਕ ਹੈ।
ਨਹੀਂ ਰਿਸਰਚ ਰਿਸਰਚ।
ਤੇ ਇੱਕ ਮੈਂ ਨਾ ਇੱਥੇ ਜਿਹੜਾ ਕਈ ਬਿਲਡਰਾਂ ਨਾਲ ਕੰਮ ਕਰਦੇ ਆ, ਹੋਰਾਂ ਨਾਲ ਕੰਮ ਕਰਦੇ ਆ ਕਈ, ਮੈਂ ਉਹਨਾਂ ਦੀ ਵੀ ਇੰਟਰਵਿਊ ਲੈਣਾ ਚਾਹੁੰਦਾ ਸੀਗਾ, ਉਹ ਉਹਨਾਂ ਦੇ ਕੰਮ ਕਾਰ ਦੇਖਣਾ ਚਾਹੁੰਦਾ ਸੀਗਾ, ਪਰ ਕਈ ਬੱਚੇ ਨਾ, ਬੱਚੇ ਤਾਂ ਨਹੀਂ, ਯਾਨੀ ਕਿ ਆਪਣੇ ਜਵਾਨ ਤਾਂ ਕਈ ਤਿਆਰ ਆ ਵੀਡੀਓ ਬਣਾਉਣ ਨੂੰ, ਪਰ ਮਾਲਕਾਂ ਤੇ ਥੋੜਾ ਜਿਹਾ ਉਹ ਹੁੰਦਾ ਜਿੱਥੇ ਗਾਫੇ ਨਾ, ਜੇ ਕੋਈ ਗਾਫਾ ਕੋਈ ਕੰਟਰੈਕਟਰ ਵੀ ਆਪਣੀ ਸਾਈਟ ਤੇ ਚਾਹੁੰਦਾ ਹੋਵੇ ਵੀ ਮੈਂ ਹਾਂ ਮੇਰੀ ਸਾਈਟ ਤੇ ਆ ਕੇ ਤੂੰ ਵੀਡੀਓ ਬਣਾ ਸਕਦਾ, ਤਾਂ ਮੇਰੇ ਨਾਲ ਪਲੀਜ਼ ਕੰਟੈਕਟ ਕਰ ਲਿਓ ਜਾਂ ਮੈਨੂੰ ਦੱਸ ਦਿਓ ਤੁਹਾਡੀ ਸਾਈਟ ਤੇ ਆ ਕੇ ਹਨਾ, ਮੈਂ ਜਿਹੜੇ ਬੱਚੇ ਉਰੇ ਕੰਮ ਕਰਦੇ ਆ ਵੀ ਉਹ ਕਿਸ ਤਰ੍ਹਾਂ ਦੇ ਕੰਮ ਆ, ਥੋੜਾ ਜਿਹਾ ਉਹ ਦਿਖਾ ਦੂੰਗਾ। ਕਿਉਂ ਹਨਾ ਹਨਾ ਕਿਉਂਕਿ ਮੈਂ ਇਸੇ ਕਰਕੇ ਆਨਲਾਈਨ ਕਹਿਣਾ ਚਾਹੁੰਦਾ ਕਿ ਮੈਨੂੰ ਪਤਾ ਨਹੀਂ ਲੱਗਾ, ਕਿਤੇ ਵੀ ਹੋਵੇ ਲੈਸਟਰ ਕਵੈਂਟਰੀ ਆਲੇ ਦੁਆਲੇ ਕਿਤੇ ਵੀ ਹੋਰ ਏਰੀਆ 'ਚ ਬਰਮਿੰਘਮ ਤੱਕ ਵੀ ਹੋਵੇ ਤਾਂ ਮੈਂ ਆ ਕੇ ਵੀਡੀਓ ਬਣਾ ਸਕਦਾ ਉਹਨਾਂ ਦੀ।
ਹਾਂਜੀ ਬਾਈ, ਹਾਂ।
ਸੋ ਇਹ ਸੀਗਾ ਜੀ ਮੇਰਾ ਅੱਜ ਦਾ ਵਲੌਗ। ਅਗਰ ਪਸੰਦ ਆਇਆ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ ਹੋਰ ਇਹੋ ਜਿਹੀਆਂ ਵੀਡੀਓ ਲਈ।